ਬੱਚੇ ਤਿਰ ਗਏ, ਮਈਆਂ ਤਿਰ ਗਈਆਂ, ਸਾਰਾ ਪਰਿਵਾਰ ਜਾਂਦਾ ਹੈ। ਇਹ ਆਪਾਂ ਪਿੰਡ 'ਚ ਸੇਵਾ ਦੇ ਨਹੀਂ ਸਕਦੀਆਂ?
ਚਲ ਆ ਜਾਓ ਅਮਰਤ, ਫਿਰ ਲੌਸਮੈਂਟ ਹੋ ਗਈ, ਹੁਣ ਪਿੰਡ ਚ ਲੋਕ ਵੀ ਆਉਣ ਲੱਗ ਜਾਣਗੇ।
ਹਾਂ ਬਾਈ।
ਤੂੰ ਮੇਰੀ ਗੱਲ ਸੁਣੋ ਯਾਰ ਪਹਿਲਾਂ ਤਾਂ।
ਹਾਂ।
ਅਮਰਤ, ਤੂੰ ਘਰੇ ਜਾ ਕੇ ਸੁਮਨ ਨੂੰ ਲੈ ਕੇ ਉੱਥੇ ਸਾਡੇ ਘਰ ਕੋਲ ਹੀ ਆ ਜੀ, ਤੇ ਤੂੰ ਬੇਬੇ ਨੂੰ ਲੈ ਕੇ ਆ ਜੀ, ਕੋ ਬੇਬੇ ਬੁੜੀਆਂ ਵਾਹਵਾ ਇਕੱਠੀਆਂ ਕਰ ਲੈਂਦੀਆਂ ਨਾਲੇ ਪੁਰਾਣ ਗੁਆਂਢ ਦੀਆਂ ਬੁੜੀਆਂ ਲਿਆਊ, ਠੀਕ ਹੈ?
ਹਾਂ, ਮੈਂ ਕਹਿਣਾ ਬੇਬੇ ਨੂੰ ਜਾ ਕੇ।
ਵੀ ਮੈਂ ਤਾਂ ਕਹਿੰਦਾ ਟਾਈਮ ਨਾਲ ਆ ਜਾਓ, ਠੀਕ ਆ? ਫਿਰ ਆਪਾਂ ਟਾਈਮ ਨਾਲ ਰਾਸ਼ਨ ਇਕੱਠਾ ਕਰ ਲਾਂਗੇ ਫਿਰ।
ਫਿਰ ਤੁਸੀਂ ਉੱਥੇ ਆਉਣਾ ਨਾ ਦੋਨਾਂ ਨੇ, ਬੇਬੇ ਨੂੰ ਲੈ ਕੇ ਆ ਜੀ ਬਸ।
ਹਾਂ ਹਾਂ, ਤੁਸੀਂ ਆ ਜਾਓ ਬਸ, ਕੋਈ ਗੱਲ ਨਹੀਂ।
ਕਿਤੇ ਕਈ ਵਾਰ ਬੁੜੀਆਂ ਕਹਿਣ ਲੱਗੀਆਂ ਮੈਂ ਰੋਟੀ ਖਾ ਲਾਂ ਕਰਾਂ, ਲੰਗਰ ਇੱਥੇ ਬਣੂਗਾ, ਗੁਰੂ ਘਰ ਇੱਥੇ ਸਾਰਾ ਕੁਝ ਕਰ ਲਾਂਗੇ।
ਹੂੰ।
ਤੇ ਤੁਸੀਂ ਜਾਓ ਬਾਈ ਬਣ ਕੇ ਛੇਤੀ ਆਓ ਯਾਰ। ਤੇ ਨਾਲੇ ਮੈਂ ਉਹਨਾਂ ਨੂੰ ਜਾਂਦਾ ਜਾਂਦਾ ਨਾ ਜਿਹੜੇ ਹਰੇ ਵਾਲੇ ਮੁੰਡੇ ਭੇਜੇ ਹੈਗੇ, ਉਹਨਾਂ ਨੂੰ ਭੇਜ ਦੇਣਾ, ਰੋਟੀ ਪਾਣੀ ਮੈਂ ਉੱਥੇ ਹੀ ਫੜਾ ਆਊਂਗਾ।
ਹਾਂ ਹਾਂ, ਨਾਲੇ ਉਹ ਵੀ ਪ੍ਰਬੰਧ ਕਰਾਉਣਾ ਪਊਗਾ ਪਹਿਲਾਂ ਗੁਰਦੁਆਰੇ।
ਹਾਂ ਹਾਂ, ਉਹ ਤਾਂ ਬੁੜੀਆਂ ਵਿੱਚੋਂ ਭੇਜ ਦਾਂਗੇ, ਪੰਜ ਸੱਤ ਬੁੜੀਆਂ ਇੱਥੇ ਆ ਜਾਣਗੀਆਂ।
ਚਲੋ ਫਿਰ, ਚਲੋ ਫਿਰ ਟਾਈਮ ਨਾਲ ਆ ਜਾਓ ਫਿਰ।
ਚੱਲ ਫਿਰ ਜਾਓ ਫਿਰ।
ਹਾਂ ਹਾਂ, ਚਲੋ ਬਾਈ ਫਿਰ।
ਪਤਾ ਨਹੀਂ ਆ ਕੀ ਲੌਸਮੈਂਟ ਜੀ ਕਰੀ ਜਾਂਦਾ ਸੀ ਬਾਬਾ। ਇੱਕ ਤਾਂ ਹੌਲੀ ਬਾਹਲਾ ਬੋਲਦਾ ਹੈਗਾ, ਇੱਕ ਭਾਈ ਮੂੰਹ ਪਰਾਂ ਰੱਖ ਕਰ ਰੱਖਿਆ ਹੈਗਾ ਸਪੀਕਰ ਦਾ, ਸਮਝ ਜੀ ਨਹੀਂ ਆਈ ਹੈਗੀ ਪਤਾ ਨਹੀਂ ਕੀ ਬੋਲੀ ਜਾਂਦਾ ਹੈਗਾ।
ਕੀ ਆ ਮਾਂ?
ਅੰਦਰ ਬੈਠੀ ਨੂੰ ਨਾ ਮੈਨੂੰ ਐ ਲੌਸਮੈਂਟ ਜੀ ਸੁਣੀ, ਪਤਾ ਨਹੀਂ ਕੀ ਕਹੀ ਜਾਂਦਾ ਬਾਬਾ, ਤੇ ਜਦੋਂ ਮੈਂ ਬਾਹਰ ਆਈ ਮੈਂ ਤਾਂ ਸਮਝ ਹੀ ਨਹੀਂ ਆਈ ਹੈਗੀ ਪਤਾ ਨਹੀਂ ਕੀ ਕਹਿੰਦਾ ਸੀਗਾ।
ਬਾਬਾ ਤਾਂ ਮਾਂ ਰਾਸ਼ਨ ਇਕੱਠਾ ਕਰਨ ਵਾਲਿਆਂ ਨੂੰ ਬੋਲਦਾ ਸੀ ਵੀ ਭਾਈ ਕੁਛ ਸੇਵਾਦਾਰ ਤਾਂ ਆ ਰਹੇ ਨੇ, ਕੁਛ ਹੋਰ ਆ ਜਾਓ, ਵੀ ਵੱਧੋ ਵੱਧ ਸੇਵਾਦਾਰ ਇਕੱਠੇ ਹੋ ਜਾਓ, ਵੀ ਰਾਸ਼ਨ ਇਕੱਠਾ ਕਰਨਾਗਾ ਉਹ ਹੜ੍ਹ ਪੀੜਤਾਂ ਖਾਤਰ।
ਲੈ ਦੇਖੀ ਮੰਗਤਿਆਂ ਵਾਂਗੂ ਫਿਰਦੇ ਨੇਗੇ, ਐ ਨਹੀਂ ਪਤਾ ਉੱਥੇ ਧੁਰ ਪਹੁੰਚਦਾ, ਪਤਾ ਨਹੀਂ ਨਾ ਕਿਸੇ ਨੂੰ ਦਿੰਦੇ ਨੇ ਕਿਸੇ ਨੂੰ ਨਾ ਦਿੰਦੇ ਨੇ, ਇੱਥੋਂ ਇਕੱਠਾ ਕਰਕੇ ਲੈ ਜਾਂਦੇ ਨੇ। ਰੋਜ਼ ਦਾ ਕੰਮ ਹੋ ਗਿਆ ਇਹਨਾਂ ਦਾ ਤਾਂ ਭਾਈ।
ਨਹੀਂ ਮਾਂ, ਐ ਨਹੀਂ ਕਹਿੰਦੇ ਹੁੰਦੇ, ਅੱਜ ਬਿਪਤਾ ਪਈ ਹੋਈ ਆ ਉਹਨਾਂ ਤੇ, ਇਹ ਕੀ ਪਤਾ ਆਪਣੇ ਤੇ ਕਦੋਂ ਪੈ ਜੇ। ਤੂੰ ਐ ਕਿਉਂ ਬੋਲਦੀ ਹੈਗੀ?
ਚੱਲ ਭਾਈ ਮੈਂ ਤਾਂ ਮੇਰੀ ਭਤੀਜੀ ਦਾ ਸਾਗਨ ਹੈ, ਮੈਂ ਤਾਂ ਅੱਜ ਉੱਥੇ ਜਾਊਂਗੀ।
ਤੂੰ ਤਾਂ ਮਾਂ ਭਤੀਜੀ ਦੇ ਸ਼ਗਨ ਤੇ ਵਗ ਜਾਏਂਗੀ, ਮੈਨੂੰ ਤਾਂ ਦੱਸ ਦੇ ਵੀ ਜਦੋਂ ਉਹ ਆਉਣਗੇ ਕਿੰਨਾ ਕੁ ਕੁਛ ਪਾ ਦਿਆਂ ਉਹਨਾਂ ਨੂੰ।
ਤੂੰ ਐਂ ਕਰੀ ਥਾਲ 'ਚ ਪਾ ਕੇ ਨਾ ਕੁਛ ਤਾਂ ਆਟਾ ਪਾ ਦੀ, ਕੁਛ ਇੰਨਾ ਕੁ ਗੁੜ ਧਰ ਕੇ ਫੜਾ ਦੀ।
ਮਾਂ ਹੜ੍ਹ ਪੀੜਤਾਂ ਨੂੰ ਰਾਸ਼ਨ ਪਾਉਣਾ ਹੈਗਾ, ਥਾਲ ਭਰ ਕੇ ਪਾ ਦੀ, ਕਹਿੰਦੀ ਇੰਨਾ ਕੁ ਗੁੜ ਦੇ ਦੀ, ਕਿਉਂ ਗਾਹਾਂ ਉਹ ਪਮੀਰੀਆਂ ਵੇਚਣ ਵਾਲਿਆਂ ਨੂੰ ਪਾਉਣਾਗਾ ਮੈਂ? ਉਹਨਾਂ ਤੇ ਪਤਾ ਕਿੱਡੀ ਬਿਪਤਾ ਪੈ ਰਹੀ ਹੈ ਵਿਚਾਰਿਆਂ ਤੇ, ਇੰਨੇ ਕੁ ਰਾਸ਼ਨ ਪਾਵਾਂਗੇ ਆਪਾਂ ਹੁਣ ਉਹਨਾਂ ਨੂੰ।
ਨਹੀਂ ਇਹ ਤਾਂ ਉਹੀ ਲਟੇਰੇ ਫਿਰਦੇ ਨੇ ਤੁਰੇ, ਕਾਹਨੂੰ ਇਹ ਰਸ ਨੂੰ ਸੁਣਾ, ਮੈਨੂੰ ਤਾਂ ਲੱਗਦਾ ਇਹ ਆਪ ਹੀ ਉੱਥੇ ਵੇਚ ਬੂਚ ਦੇਣਗੇ ਲਿਜਾ ਕੇ ਸਮਾਨ।
ਮਾਂ ਤੂੰ ਐਂ ਕਿਉਂ ਬੋਲਦੀ ਆ? ਪਿੰਡ ਦੇ ਨੇਗੇ ਸਾਰੇ ਭੈਣ ਭਾਈ ਇਕੱਠੇ ਹੋਏ ਨੇ, ਅਵਤਾਰ ਹੋਰੀ ਵੀ ਉੱਥੇ ਗਏ ਨੇ, ਉਹ ਇਕੱਠਾ ਕਰਦੇ ਨੇ, ਪਿੰਡ ਦੇ ਤਾਂ ਨਹੀਂ ਲਟੇਰੇ ਹੋਣਗੇ। ਤੂੰ ਐਂ ਵੀ ਨਾ ਬੋਲਿਆ ਕਰ, ਜੇ ਕੁਛ ਨਹੀਂ ਚੱਜ ਨਾਲ ਦੇਣਾ ਦਾਨ ਕਰਨਾ, ਤੂੰ ਪੁੱਠਾ ਵੀ ਨਾ ਬੋਲ।
ਕਾਹਨੂੰ ਭਾਈ ਤੁਸੀਂ ਤਾਂ ਬਾਹਲੇ ਦਾਨੀ ਬਣਦੇ ਹੋ।
ਮਾਂ ਬਾਬਾ ਤਾਂ ਐਂ ਵੀ ਬੋਲਿਆ ਸੀ ਵੀ ਭਾਈ ਵੱਧੋ ਵੱਧ ਬੀਬੀਆਂ ਵੀ ਆਓ, ਬੀਬੀਆਂ ਵੀ ਸੇਵਾ ਕਰੋ, ਆ ਕੇ ਰਾਸ਼ਨ ਇਕੱਠਾ ਕਰਾਓ, ਸਾਰੀਆਂ ਜਾਣੀਆਂ ਇਕੱਠੀਆਂ ਹੋ ਜਾਓ ਤੁਸੀਂ ਵੀ। ਵੀ ਮੈਂ ਤਾਂ ਐਂ ਕਹਿੰਦੀ ਸੀ ਤੂੰ ਵਗ ਜੀ ਫਿਰ ਨਾਲ।
ਮੈਂ ਤਾਂ ਤੈਨੂੰ ਵੀਰਪਾਲ ਕਹੀ ਤਾਂ ਜਾਨੀ ਹੈਗੀ, ਮੈਂ ਤਾਂ ਮੇਰੀ ਭਤੀਜੀ ਦਾ ਸਾਗਨ ਹੈ, ਮੈਂ ਤਾਂ ਉੱਥੇ ਜਾਣਾ ਹੈਗਾ, ਮੈਨੂੰ ਤਾਂ ਸਮਝ ਇੱਕ ਵੇਲਾ ਹੋਈ ਜਾਂਦਾ ਹੈਗਾ।
ਜੇ ਮਾਂ ਤੈਂ ਨਹੀਂ ਜਾਣਾ, ਮੈਂ ਵਗ ਜੂ ਬੁੜੀਆਂ ਨਾਲ, ਮੈਂ ਕਰਾ ਦੂੰ ਰਾਸ਼ਨ ਇਕੱਠਾ।
ਨਹੀਂ ਨਹੀਂ ਭਾਈ, ਹੁਣ ਥਾਈ ਮੈਂ ਨਹੀਂ ਕਿਤੇ ਗਈ ਹੈਗੀ, ਨਾ ਤੈਂ ਜਾਣਾ, ਖਬਰਦਾਰ ਜੇ ਗਈਆਂ ਕਿਸੇ ਪਾਸੇ।
ਮਾਂ ਐ ਜਾਣ ਨੂੰ ਕੀ ਹੁੰਦਾ, ਪਿੰਡ ਦੀਆਂ ਉਹ ਵੀ ਬੁੜੀਆਂ ਹੀ ਨੇ, ਕੁੜੀਆਂ ਨੇ ਜਿਹੜੀਆਂ ਘਰਾਂ ਚੋਂ ਚੱਲ ਕੇ ਆਉਣਗੀਆਂ। ਮੈਂ ਕਿਹੜਾ ਅੱਡੀ ਲੈਦੀ ਹੈਗੀ ਵੀ ਤੁਹਾਡੀ ਨੂੰਹ ਜ਼ਿਆਦੀ ਭਾਈ ਉਹ ਹੈਗੀ, ਕੋਈ ਉੱਚ ਦਾ ਪੀਰ ਹੈਗੀ।
ਨਹੀਂ ਤੂੰ ਮੈਨੂੰ, ਅਸੀਂ ਨਹੀਂ ਭਾਈ ਦੇਲੀ ਤੋਂ ਬਾਹਰ ਨਿਕਲਣ ਦਿੰਦੇ, ਸਾਡੇ ਦਾ ਇਹੀ ਰਿਵਾਜ ਹੈ।
ਚੰਗਾ ਕੰਮ ਤਾਂ ਤੁਸੀਂ ਕਰਨ ਹੀ ਨਹੀਂ ਦਿੰਦੇ, ਘਰ ਦੇ ਕੰਮ ਤਾਂ ਸਾਰੀ ਉਮਰ ਹੀ ਨਹੀਂ ਮੁੱਕਦੇ। ਅਸਲ ਤਾਂ ਜਿਹੜੀ ਸੇਵਾ ਕਰਨੀ ਆ ਨਾ, ਦੁੱਖ ਦੀ ਘੜੀ 'ਚ ਖੜਨਾ, ਇਹ ਨਹੀਂ ਮੁੜ ਕੇ ਮਿਲਦਾ।
ਘਰੇ ਕੰਮ ਕੌਣ ਕਰੂ ਹੁਣ? ਮੈਂ ਤਾਂ ਜਾਣੀ ਹੈਗੀ।
ਮੈਂ ਕੰਮ ਨਿਬੇੜ ਕੇ ਵਗ ਜੂੰਗੀ, ਐਡੀ ਕੀ ਗੱਲ ਹੈਗੀ।
ਲੈ ਹੁਣ ਸੌ ਕੰਮ ਹੈ ਘਰੇ, ਹੁਣ ਆਪਣੇ ਪਸ਼ੂਆਂ ਦਾ ਹੈਗਾ ਹੁਣ ਤੂੰ।
ਤੁਹਾਡੇ ਕੰਮ ਨਹੀਂ ਨਿਬੜਦੇ ਮਾਂ, ਤੁਹਾਡੇ ਕੰਮ ਨਹੀਂ ਨਿਬੜਦੇ, ਤੁਹਾਡੇ ਤਾਂ ਹੀ ਰਹਿਣਗੇ।
ਚੱਲ ਮੈਂ ਤਾਂ ਭਾਈ ਜਾਣੀ ਹੈਗੀ ਹੁਣ, ਤੇ ਬਾਹਰ ਤਾਂ ਜਾਣਾ ਨਹੀਂ, ਤੈਨੂੰ ਇੱਕ ਵਾਰੀ ਕਹਿਤਾ ਮੈਂ। ਨਹੀਂ ਸੱਚ, ਮੈਂ ਤਾਂ ਭੁੱਲ ਹੀ ਗਈ ਤੀ ਵੀਰਪਾਲ, ਉਹ ਮੇਰੇ ਕੱਪੜੇ ਪ੍ਰੈਸ ਕਰਤੇ? ਉਹ ਨਾ ਮੈਂ ਨਾਲ ਜੀਤੋ ਨੂੰ ਸੱਦ ਲਿਆ, ਮੈਂ ਉਹ ਵੀ ਮੇਰੇ ਨਾਲ ਜਾਊਗੀ। ਤਾਈ ਉਹ ਕਹਿੰਦੀ ਹੈ ਕਿ ਮੈਂ ਬਾਗ ਚੱਲੂੰਗੀ ਤੇਰੇ ਨਾਲ, ਕੱਲੀ ਕਿੱਥੇ ਜਾਵੇਂਗੀ? ਤੇ ਦੇਖ ਕੇ ਆਉਣੀ ਆ ਉਹਨੂੰ, ਤਿਆਰ ਹੋ ਗਈ।
ਲੈ ਦੇਖ ਲੈ, ਕਹਿੰਦੀ ਤਾਈ ਜੀਤੋ ਕੋਲੇ ਜਾਨੀ ਆ। ਤਾਈ ਜੀਤੋ ਦਾ ਤਾਂ ਅੰਮ੍ਰਿਤ ਛਕਿਆ ਹੋਇਆ, ਉਹ ਤਾਂ ਜਦੋਂ ਬੋਲਤਾ ਹੋਊ ਨਾ ਬਾਬੇ ਨੇ ਉਹਦੀ ਬਾਗੀ ਹੋਊ, ਉਹ ਤਾਂ ਸੇਵਾ 'ਚ ਗਈ ਹੋਊਗੀ, ਉਹ ਕਿੱਥੇ ਹੋਊਗੀ ਘਰੇ। ਇਹਨੂੰ ਤਾਂ ਐ ਹੋਇਆ ਪਿਆ ਗੱਲ ਹੈ, ਪਿੰਡ ਉੱਜੜਿਆ ਜਾਂਦਾ ਕਾਮਲੀ ਨੂੰ ਗਿੱਧੇ ਦੀ, ਲੋਕਾਂ ਤੇ ਤਾਂ ਐਡੀ ਬਿਪਤਾ ਪੈ ਰਹੀ ਹੈ, ਇਹਨੂੰ ਸ਼ਗਨਾਂ ਦੀ ਹੋਈ ਪਈ ਹੈ, ਇਹ ਖੁਸ਼ੀਆਂ ਮਨਾਉਂਦੀ ਫਿਰਦੀ ਹੈ। ਦੁੱਖ ਦੀ ਘੜੀ 'ਚ ਤਾਂ ਖੜਨੀ ਨਹੀਂ ਜਾਣਦੀ, ਨਾ ਕਿਸੇ ਨੂੰ ਜਾਣ ਦਿੰਦੀ ਹੈ ਨਾ ਜਾਂਦੀ ਹੈ। ਲੈ ਇਹ ਤਾਂ ਜਾਊਗੀ, ਚਾਰ ਪੰਜ ਘੰਟੇ ਤਾਂ ਇਹਨੂੰ ਲੱਗਣਗੇ, ਅਸਲ ਵਿੱਚ ਤਾਂ ਇਹਨੂੰ ਸੁੱਤ ਹੀ ਹੋ ਜੂ ਆਉਂਦੀ ਨੂੰ। ਮੈਂ ਐ ਕਰੂੰਗੀ ਕਰਕੇ ਮੋਟਾ ਮੋਟਾ ਜਿਹਾ ਕੰਮ, ਉਤੋਂ ਮੀਂਹ ਜੇ ਦਾ ਮੌਸਮ ਹੋਇਆ ਪਿਆ ਹੈਗਾ, ਨਾਲ ਤਾਂ ਮੈਂ ਕੱਪੜੇ ਲਾ ਕੇ ਅੰਦਰ ਧਰ ਜਾ ਤੇ ਮੈਂ ਉਹਨਾਂ ਨਾਲ ਰਾਸ਼ਨ ਇਕੱਠਾ ਕਰਾਉਣ ਵਗ ਜੂ। ਮੈਨੂੰ ਕਹਿੰਦੀ ਐ ਲੈ ਥਾਲ ਪਾ ਦੀ, ਅਵਤਾਰ ਉਹਨਾਂ ਨਾਲ ਹੀ ਹੋਊਗਾ, ਬੇਸ਼ੱਕ ਉਹਨਾਂ ਨੂੰ ਗੱਟਾ ਚਕਾ ਦੇ, ਤੇ ਆਪਾਂ ਤਾਂ ਉਹਨੂੰ ਕੁਛ ਨਹੀਂ ਕਹਿੰਦੇ ਭਾਈ। ਇਹ ਉਹੀ ਬੋਲੀ ਜਾਂਦੀ ਐ, ਇਹਨੂੰ ਐ ਤਾਂ ਹੈ ਨਹੀਂ ਵੀ ਮੈਂ ਲੋਕਾਂ ਦੀ ਸੇਵਾ ਕਰ ਲਾਂ। ਫਿਰਦੀ ਹੈਗੀ ਭਤੀਜੀਆਂ ਦੇ ਸਗਨਾਂ ਤੇ, ਸਗਨ ਬਿਨਾਂ ਤਾਂ ਛੱਡਿਆ ਵੀ ਜਾਂਦਾ, ਆਪਦੇ ਛੱਡਣੇ ਪੈਂਦੇ ਹੁੰਦੇ ਨੇ ਦੁੱਖ ਦੀ ਘੜੀ 'ਚ, ਇਹ ਤਾਂ ਉਹ ਵੀ ਨਹੀਂ ਛੱਡੇ ਜਾਂਦੇ। ਉਹੀ ਨਾ ਜਾਂਦੀ ਹੈ ਨਾ ਜਾਣ ਦਿੰਦੀ ਹੈਗੀ। ਆ ਤਾਂ ਹਜੇ ਗਿੱਲੇ ਪਏ ਨੇ, ਚੱਲ ਜੇ ਮੀਂਹ ਮੂੰਹ ਆ ਗਿਆ ਦੇਖੀ ਜਾਓ, ਭਿੱਜ ਜਾਣਗੇ, ਭਿੱਜ ਜਾਣਗੇ।
ਨਾ ਮੈਂ ਤਾਂ ਨਾ ਜੀਤੋ ਕੋਲ ਜਾ ਕੇ ਆਵਾਂ, ਐ ਨਹੀਂ ਪਤਾ ਤਿਆਰ ਹੋਈ ਹੋਊ ਕਿ ਨਾ। ਜੇ ਨਾ ਹੋਈ ਮੈਂ ਦਸ ਮਿੰਟ ਬਹਿ ਜੂੰਗੀ, ਕਹਿ ਦੂੰਗੀ ਵੀ ਤੂੰ ਤਿਆਰ ਹੋ ਜਾ, ਵੀ ਆਪਾਂ ਛੇਤੀ ਜਾਣਾ ਹੈਗਾ, ਫਿਰ ਦੁਪਹਿਰਾ ਚੜ ਜੂਗਾ, ਕੀ ਫਾਇਦਾ।
ਮਾਂ ਤੂੰ ਕਿੱਧਰ ਜਾਨੀ ਹੈਗੀ?
ਮੈਂ ਤਾਂ ਪੁੱਤੋ ਜੀਤੋ ਨੂੰ ਸੱਦਣ ਜਾਂਦੀ ਹੈਗੀ, ਉਹ ਅਸੀਂ ਤਾਂ ਸ਼ਗਨ ਤੇ ਜਾਣਾ ਨਾ, ਹੁਣ ਐ ਦੇਖਦੀ ਤੀ ਮੈਂ ਕਿਹਾ ਤਿਆਰ ਹੋ ਗਈ ਕਿ ਨਾ, ਐ ਨਹੀਂ ਪਤਾ ਹੁਣ ਨਹਾਤੀ ਹੋਊ ਕਿ ਕੀ ਕਰਦੀ ਹੋਊਗੀ, ਤੇ ਫਿਰ ਉੱਥੇ ਕਵੇਲਾ ਹੋ ਜੂ ਸਾਨੂੰ।
ਉਹ ਤੂੰ ਰਹਿਣ ਦੇ ਸਗਣ ਸੁਗਣ ਤੇ ਜਾਣ ਨੂੰ, ਪਿੰਡ ਦਾ ਸਾਰਾ ਪਿੰਡ ਦਾ ਰਾਸ਼ਨ ਇਕੱਠਾ ਕਰੀ ਜਾਂਦਾ, ਉਹ ਹੜ੍ਹਾਂ ਨਾਲ ਤਾਂ ਲੋਕ ਮਰੀ ਜਾਂਦੇ ਆ, ਤੂੰ ਸਗਣਾ ਨੂੰ ਤੁਰੀ ਜਾਂਦੀ ਹੈਗੀ। ਉਹ ਤਾਈ ਨਹੀਂ ਜਾਂਦੀ ਜੁੰਦੀ ਤੇਰੇ ਨਾਲ, ਉਹ ਤਾਂ ਰਾਸ਼ਨ ਵਾਲਿਆਂ ਦੇ ਮੂਹਰੇ ਹੋਊਗੀ, ਉਹ ਤਾਂ ਧਾਰਮਿਕ ਸਥਾਨ ਤੇ ਜਾਂਦੀ ਹੈ ਭੱਜੀ, ਤੂੰ ਉਹਦੇ ਮੰਨੀ ਉੱਡੀ ਜਾਂਦੀ ਹੈ। ਆਪ ਤਾਂ ਤੂੰ ਜਾਣਾ ਨਹੀਂ ਹੈਗਾ, ਤੂੰ ਤਾਂ ਉਹਨੂੰ ਵੀ ਨਾਲ ਲੈ ਜਾਂਦੀ ਹੈਗੀ। ਰਹਿਣ ਦੇ, ਜਾਂ ਇੱਥੇ ਘਰੇ ਬਹਿ ਜਾ, ਬਸ ਰਾਸ਼ਨ ਕਿਤੇ ਨਹੀਂ ਜਾਣਾ ਜੂਣਾ।
ਬੇ ਉਹਨਾਂ ਨੇ ਅੱਠ ਦਿਨ ਹੋ ਗਏ ਮੈਨੂੰ ਫੋਨ ਕਰਦਿਆਂ ਨੂੰ, ਕਹਿੰਦੇ ਆਖੇ ਤੁਸੀਂ ਸ਼ਗਨ ਤੇ ਸਦੇਹਾ ਆ ਜਾਓ ਮਾੜਾ ਜਿਹਾ, ਹੁਣ ਹਜੇ ਵੀ ਮੈਂ ਤਾਂ ਕਹਿੰਦੀ ਵੀ ਕਵੇਲਾ ਹੋ ਗਿਆ, ਹੁਣ ਤੂੰ ਹੁਣ ਹੋਰ ਗੱਲਾਂ ਕਰਨ ਲੱਗ ਗਿਆ।
ਕੋਈ ਨਹੀਂ, ਬਾਹਰ ਰਹਿਣ ਦੇ ਰਹਿਣ ਦੇ, ਉਹਨਾਂ ਨੂੰ ਫੋਨ ਕਰ ਦਿਆਂਗੇ ਆਪਾਂ ਵੀ ਸਾਡੇ ਤਾਂ ਭਈ ਐਂ ਕਰਕੇ ਸਾਰਾ ਪਿੰਡ ਉੱਧਰ ਲੱਗਿਆ ਸੀ, ਮੈਂ ਤਾਂ ਮੂਹਰੇ ਤੁਰਿਆ ਫਿਰਦਾ ਸਾਰਿਆਂ ਨੂੰ। ਅਗਲਾ ਕਹਿ ਦੂਗਾ ਵੀ ਆਪਦਾ ਪਰਿਵਾਰ ਇਹਦਾ ਤੁਰਦਾ ਨਹੀਂ ਹੈਗਾ, ਵੀ ਇਹ ਤਾਂ ਖੁਸ਼ੀਆਂ ਮਨਾਉਂਦੇ ਫਿਰਦੇ ਹੈਗੇ, ਵੀ ਇੱਕ ਪਾਸੇ ਰਾਸ਼ਨ ਇਕੱਠਾ ਕਰੀ ਜਾਂਦੇ ਹੈਗੇ। ਰਹਿਣ ਦੇ, ਬਸ ਜਾਣਾ ਨਹੀਂ ਹੈ ਕਿਤੇ ਵੀ।
ਲੈ ਮੈਂ ਤਾਂ ਪਰਸੋਂ ਦੀ ਤਿਆਰੀ ਕਰਨ ਲੱਗੀ ਆਂ ਭਾਈ, ਮੈਂ ਤਾਂ ਜਾਊਂਗੀ।
ਤੂੰ ਐਂ ਕਰ, ਸ਼ਗਨ ਉੱਥੇ ਜੇ ਬਾਅਦ ਚ ਦੇ ਆਈ ਜਾ ਕੇ, ਹੁਣ ਕੋਈ ਜ਼ਰੂਰੀ ਹੈ ਵੀ ਅੱਜ ਹੀ ਜਾਣਾ? ਐਂ ਤਾਂ ਉਹਨਾਂ ਨੂੰ ਵੀ ਚਾਹੀਦਾ ਵੀ ਲੋਕਾਂ ਦਾ ਐਡਾ ਵੱਡਾ ਵਕਤ ਪੈ ਰਿਹਾ, ਬਾਅਦ ਚ ਕਰ ਲੈਣ ਸਾਗਣ ਸੋਗਣ, ਉਹ ਵੀ ਜਮਾ ਸੰਗ ਨਹੀਂ ਮੰਨਦੇ ਹੈਗੇ। ਬਾਹਰ ਰਹਿਣ ਦੇ, ਘਰੀ ਬਹਿ ਜਾ ਜੇ ਨਹੀਂ।
ਲੈ ਮੈਂ ਕੀ ਕਰਾਂ ਹੜ੍ਹ ਪੀੜਤ ਵਾਲਿਆਂ ਨੂੰ ਤਾਂ ਤਾਂ ਐਂ- ਤੂੰ ਤਾਂ ਹੀ ਕਰਦਾ ਹੁੰਦਾ ਹੈਗਾ।
ਵਗ ਜਾ ਵਗ ਜਾ, ਬਹਿ ਜਾ ਬਸ। ਇਹਨੂੰ ਹੜਪ ਹੋਇਆ ਪਿਆਗਾ ਸਗਣਾ ਤੇ ਜਾਣ ਨੂੰ, ਲੋਕ ਮਰੀ ਜਾਂਦੇ ਹੈਗੇ। ਚਲ ਯਾਰ ਦੋ ਮਿੰਟ ਆਰਾਮ ਕਰਦੇ ਹੈਗੇ, ਹੋਰ ਹੀ ਸਿਆਪੇ ਨਹੀਂ ਲੋਟ ਆਉਂਦੇ।
ਆਰਾਮ ਤਾਂ ਤੁਸੀਂ ਫੇਰ ਕਰਿਓ, ਮੈਂ ਤਾਂ ਐ ਕਹਿੰਦੀ ਆ ਮੀਂਹ ਜਿਹੇ ਵਾਲਾ ਮੌਸਮ ਫੇਰ ਹੋਇਆ ਪਿਆਗਾ। ਤੁਸੀਂ ਆ ਲਫਾਫਾ ਜਾਂ ਤਾਹਾਂ ਕਰਕੇ ਉੱਤੇ ਟੌਟਾ ਧਰਿਆ, ਉਹ ਕਿਤੇ ਦੁਬਾਰੇ ਨਾ ਚਿਆਉਣ ਲੱਗ ਜੇ।
ਓਏ ਤੂੰ ਐਂ ਕਰੀ ਯਾਰ, ਇਹ ਤਾਂ ਹਣੀ ਨੂੰ ਕਹਿ ਦੀ, ਉਹ ਆਪ ਹੀ ਕਰ ਦੂ ਸਾਰਾ ਕੁਝ ਸੈੱਟ, ਮੈਥੋਂ ਨਹੀਂ ਹੁੰਦਾ ਹੋਣਾ। ਮੈਂ ਹੁਣ ਰਸ ਨਾਲ ਨਾ ਜਾਣਾ ਹੈਗਾ, ਉਹਦਾ ਟਰਾਲੀ ਦਾ ਤੋਰਦੇ ਆ ਉੱਥੋਂ ਸਾਰਾ ਕੁਝ। ਅੰਮ੍ਰਿਤ ਵੀ ਵਗ ਗਿਆ ਉੱਥੋਂ ਸੁਮਨ ਨੂੰ ਲੈਣਾ, ਮੰਨੂ ਨੂੰ ਭੇਜਿਆ ਹੈਗਾ, ਉਹ ਵੀ ਤਾਈ ਨੂੰ ਲੈ ਕੇ ਆਉਂਦਾ ਹੈਗਾ, ਰਾਸ਼ਨ ਇਕੱਠਾ ਕਰਦੇ ਆ ਇਸ ਤਾਂ।
ਤੇ ਤੁਸੀਂ ਮੰਮੀ ਨਾਲ ਕਿਵੇਂ ਉੱਚੀ ਉੱਚੀ ਜੇ ਬੋਲੀ ਜਾਂਦੇ ਸੀ, ਕੀ ਗੱਲ ਹੋ ਗਈ?
ਉਹ ਯਾਰ ਮੈਂ ਤਾਂ ਹਲੇ ਅੰਦਰ ਵੜਦਾ ਸੀ, ਉਹ ਕਹਿੰਦੀ ਮੈਂ ਤਾਂ ਤਾਈ ਜੀਤੋ ਕੋਲੇ ਜਾਂਦੀ ਹਾਂ ਤੁਹਾਡੀ ਕੋਲੇ। ਮੈਂ ਕਿਹਾ ਤੂੰ ਕੀ ਕਰਨ ਜਾਂਦੀ ਹੈ? ਕਹਿੰਦੀ ਉਹਨੂੰ ਸਾਗਣ ਤੇ ਲੈ ਕੇ ਜਾਂਦੀ ਹੈ। ਮੈਂ ਉਹਨੂੰ ਆਖਿਆ, ਮੈਂ ਤੂੰ ਮਾੜੀ ਮੋਟੀ ਮਾਂ ਸੰਗ ਤਾਂ ਮੰਨ ਲੈ ਵੀ ਸਾਗਣਾ ਤੇ ਤੁਰੀ ਫਿਰਦੀਆਂ, ਲੋਕਾਂ ਦੇ ਐਡਾ ਵੱਡਾ ਵਕਤ ਪੈ ਰਿਹਾ ਹੈਗਾ, ਸਾਰਾ ਪਿੰਡ ਦਾ ਰਾਸ਼ਨ ਇਕੱਠਾ ਕਰਦਾ ਹੈਗਾ, ਮੈਂ ਮੂਹਰੇ ਲੱਗਿਆ ਫਿਰਦਾ ਹੈਗਾ ਸਾਰਿਆਂ ਦੇ, ਅਗਲਾ ਕੋ ਆਪ ਤਾਂ ਖੁਸ਼ੀਆਂ ਮਨਾਉਂਦੇ ਫਿਰਦੇ ਹੈਗੇ ਵੀ ਸਾਨੂੰ ਸਾਰਿਆਂ ਨੂੰ ਮਾਂ ਰਾਸ਼ਨ ਇਕੱਠਾ ਕਰਨ ਲਾ ਰੱਖਿਆ ਹੈਗਾ।
ਮੇਰੇ ਨਾਲ ਵੀ ਅੜ ਕੇ ਗਈ ਹੈ ਜੀ। ਮੈਂ ਆਖਿਆ ਮਾਂ ਨਾ ਜਾ, ਵੀ ਸਗਨਾ ਸੁਗਨਾ ਬਿਨਾਂ ਤਾਂ ਸਰ ਜਾਣਾ ਹੁੰਦਾ ਹੈਗਾ, ਆ ਦੁੱਖ ਦੀ ਘੜੀ 'ਚ ਖੜਨਾ ਬਾਹਲਾ ਜ਼ਰੂਰੀ ਹੈਗਾ। ਕਹਿੰਦੀ ਨਾ ਤੂੰ ਮੈਨੂੰ ਰੋਕ ਨਾ, ਮੇਰੇ ਲਈ ਭੱਜੀ ਗਈ। ਪਹਿਲਾਂ ਤਾਂ ਵੀ ਤੂੰ ਐਂ ਦੱਸ ਬਾਬਾ ਕੀ ਬੋਲਿਆ? ਮੈਂ ਕਿਹਾ ਬਾਬਾ ਤਾਂ ਹੀ ਬੋਲਿਆ ਬੇਨਤੀ ਵੀ ਹੜ੍ਹ ਪੀੜਤਾਂ ਖਾਤਰ ਰਾਸ਼ਨ ਇਕੱਠਾ ਕਰਨਾ ਭਾਈ, ਸਾਰੇ ਇਕੱਠੇ ਹੋ ਜਾਓ। ਤੇ ਮੈਂ ਆਖਿਆ ਤੂੰ ਨਾਲ ਵਗ ਜੀ, ਵੀ ਨਾ ਜਾਈ ਸਗਨ ਤੇ। ਕਹਿੰਦੀ ਮੈਂ ਨਹੀਂ ਜਾਂਦੀ। ਤੇ ਮੈਂ ਕਿਹਾ ਚੱਲ ਜੇ ਤੂੰ ਨਹੀਂ ਜਾਂਦੀ ਮੈਂ ਵਗ ਜੂੰਗੀ। ਕਹਿੰਦੀ ਲੈ ਨਾ ਭਾਈ ਅਸੀਂ ਤਾਂ ਬਾਹਰ ਨਹੀਂ ਨਿਕਲੇ, ਤੈਂ ਵੀ ਦੇਲੀ ਤੋਂ ਬਾਹਰ ਪੈਰ ਨਹੀਂ ਧਰਨਾ। ਮੈਨੂੰ ਐ ਅੜ ਕੇ ਗਈ ਹੈ ਮੇਰੇ ਨਾਲ।
ਉਹ ਇੱਕ ਮੇਰੀ ਗੱਲ ਸੁਣ ਯਾਰ, ਇਹ ਇਹ ਨਾ ਤਾਂ ਕਦੇ ਸਾਂਝੇ ਕੰਮਾਂ 'ਚ ਗਈ ਹੈ, ਨਾ ਇਹ ਗੁਰਦੁਆਰੇ ਕੁਛ ਕਰਾਉਣ ਜਾਵੇ। ਹੁਣ ਮੈਂ ਤੂੰ ਦੱਸ, ਤਾਈ ਜੀ ਤੋਂ ਦਾ ਅੰਮ੍ਰਿਤ ਛਕਿਆ ਹੋਇਆ, ਉਹ ਹਰੇਕ ਪ੍ਰੋਗਰਾਮ ਦੇ ਗੁਰੂ ਘਰ 'ਚ ਕੋਈ ਅਖੰਡ ਪਾਠ ਹੈ ਕੁਛ ਵੀ ਉੱਥੇ ਮੂਹਰੇ ਹੁੰਦੀ ਹੈਗੀ, ਕੋਈ ਨਗਰ ਕੀਰਤਨ ਹੋਵੇ ਹਰੇਕ ਕੰਮ ਦੇ ਮੂਹਰੇ ਹੁੰਦੀ ਹੈ। ਅੱਜ ਤਾਂ ਉਹਨੂੰ ਚਾਅ ਚੜਿਆ ਪਿਆ ਹੋਊਗਾ, ਉਹ ਤਾਂ ਜਮਾ ਮੂਹਰੇ ਖੜੂਗੀ, ਇਹਦੇ ਨਾਲ ਉਹ ਸ਼ਗਨ ਤੇ ਵਗ ਜੂਗੀ।
ਤਾਈ ਜੀ ਤੋਂ ਕੋਈ ਜਾਂਦੀ ਨਹੀਂ, ਤਾਈ ਜੀ ਤੋਂ ਤਾਂ ਗੁਰਦੁਆਰੇ ਬਾਗੀ ਹੋਊਗੀ ਵੀ ਮੈਂ ਰਾਸ਼ਨ ਵਾਲਿਆਂ ਨਾਲ ਜਾਊਂਗੀ।
ਇਹਨੂੰ ਤਾਂ ਐਂ ਹੋ ਰਿਹਾ ਛੇਤੀ ਮੈਂ ਸ਼ਗਨ ਤੇ ਜਾ ਕੇ ਨਾ ਉੱਥੇ ਮੂਹਰੇ ਪਵਾ ਲਾਂ ਹਾਰ, ਜੇ ਮੈਂ ਮਾੜਾ ਜਿਹਾ ਕਹਿ ਤਾ ਮੇਰੇ ਨਾਲ ਰੁੱਸ ਕੇ ਅੰਦਰ ਜਾ ਵੜੀ, ਬੋਲੀ ਨਹੀਂ ਹੈਗੀ।
ਖੁਸ਼ੀ ਦੇ ਪ੍ਰੋਗਰਾਮ ਤਾਂ ਆਉਂਦੀ ਰਹਿੰਦੇ ਨੇ ਜੀ, ਇਹ ਤਾਂ ਚੱਲੀ ਜਾਂਦਾ ਹੈਗਾ। ਗੱਲ ਕਰਾ ਵੀ ਦੁੱਖ ਵੇਲੇ ਖੜਨਾ ਬਹੁਤ ਔਖਾ ਨਾ, ਇਹ ਨਹੀਂ ਖੜ ਸਕਦੀ ਕਿਸੇ ਦੇ ਨਾਲ।
ਚੱਲ ਤੂੰ ਐਂ ਕਰ ਯਾਰ, ਮੇਰੀ ਗੱਲ ਸੁਣ, ਇਹ ਤਾਂ ਰੁੱਸੀ ਰਹੂਗੀ, ਆਪਾਂ ਚੱਲ ਦਿਆਂਗੇ, ਮੈਂ ਅੰਮ੍ਰਿਤ ਨੂੰ ਕਹਿ ਕੇ ਆਏਗਾ, ਤੂੰ ਚੱਲ ਮੇਰੇ ਨਾਲ ਤੇ ਆਪਾਂ ਕਰਾਉਂਦੇ ਹਾਂ ਰਾਸ਼ਨ ਇਕੱਠਾ ਜਾ ਕੇ। ਕਿਉਂ ਬੁੜੀਆਂ ਬੁੜੀਆਂ ਕੋਲੇ ਵਗ ਜਾਂਦੀਆਂ ਨੇ ਅੰਦਰ, ਸਾਡਾ ਤਾਂ ਹੋਰ ਹੀ ਕੰਮ ਨਹੀਂ ਲੋਟ ਆਉਣਾ, ਹਰਾ ਚਾਰਾ ਵੀ ਟਰਾਲੀਆਂ ਭਰਾਂਗੇ, ਤੇ ਬੁੜੀਆਂ ਉੱਥੋਂ ਅੰਦਰੋਂ ਰਾਸ਼ਨ ਇਕੱਠਾ ਕਰਕੇ ਅਗਲੇ ਤੋਂ ਆਟਾ ਉਟਾ ਫੜ ਕੇ ਬੋਰੀਆਂ 'ਚ ਪਾਈ ਜਾਣਗੀਆਂ।
ਬਾਗ ਤਾਂ ਚੱਲਦੀ ਆ ਜੀ, ਗੱਲ ਕਰ, ਮੈਨੂੰ ਮਾਂ ਤੋਂ ਡਰ ਲੱਗਦਾਗਾ। ਪਹਿਲਾਂ ਤਾਂ ਤੁਹਾਡੇ ਨਾਲ ਬੋਲ ਕੇ ਹਟੀ ਆ, ਫਿਰ ਮੇਰੇ ਨਾਲ ਕਲੇਸ਼ ਕਰੂਗੀ, ਡਰ ਲੱਗਦਾ ਮੈਨੂੰ ਤਾਂ ਉਹ ਤੋਂ। ਸੇਵਾ ਕਰਨ ਨੂੰ ਤਾਂ ਬਹੁਤ ਜੀ ਕਰਦਾ ਹੈਗਾ ਵੀ ਜਦੋਂ ਹੋਰ ਬੁੜੀਆਂ ਜਾਣਗੀਆਂ ਮੈਂ ਵੀ ਜਾਵਾਂ।
ਡਰ ਨੂੰ ਯਾਰ ਤੂੰ ਕਿਤੇ ਮਾੜੇ ਥਾਂ ਜਾਨੀ ਹੈਗੀ, ਮੈਂ ਨਾਲ ਤਾਂ ਹੈਗਾ। ਉੱਥੇ ਪੰਜਾਹ ਘਰਾਂ ਦੀਆਂ ਬੁੜੀਆਂ ਨੇ, ਤੂੰ ਚੱਲ ਮ- ਖੜੀ ਹੋ ਜਾ ਕੇ ਆਪਾਂ ਚੱਲਦੇ ਆਂਗੇ, ਰਾਸ਼ਨ ਇਕੱਠਾ ਕਰਾਉਣਾ ਹੈ। ਅਮਰ ਤੇ ਸੋਮਣ ਵੀ ਆਉਣ ਵਾਲੇ ਹੈਗੇ, ਉਹ ਕੀ ਕਹਿਣਗੇ?
ਬਾਗ ਚੱਲਦੀ ਆ ਜੀ ਫਿਰ ਮੈਂ, ਐਂ ਤਾਂ ਕਹਿੰਦੇ ਆ ਬਾਗ ਚੱਲਦੀ ਆ।
ਚੱਲ ਤੂੰ ਐਂ ਕਰ, ਬੱਠਲ ਬਾਲਟੀਆਂ ਦੀ ਵਾਹਵਾ ਲੋੜ ਹੈਗੀ।
ਅੱਛਾ।
ਠੀਕ ਹੈ, ਕਿਉਂ ਅੰਦਰੋਂ ਰਾਸ਼ਨ ਰੂਸਨ ਪਵਾ ਕੇ ਲਿਆ ਕਰਾਂਗੇ, ਤੇ ਤੂੰ ਚੱਕ ਬੱਠਲ ਬੁੱਠਲ ਤੇ ਆਪਾਂ ਚੱਲੀਏ।
ਮੈਂ ਚੱਕ ਲਿਆਉਣੀ ਆ, ਨਾਲੇ ਤਾਂ ਬਾਲਟੀ ਚੱਕ ਲਿਆਉਣੀ ਆ, ਇੱਕ ਬੱਠਲ ਲਿਆਉਣੀ ਆ।
ਹਾਂ, ਚੱਕ ਲਿਆ।
ਹਾਂ।
ਕਿੱਧਰ ਜਾਨੀ ਆ ਬੇਬੇ?
ਵੇ ਮੈਂ ਤਾਂ ਉਹ ਛਿੰਦਰ ਦੀ ਭਤੀਜੀ ਦਾ ਸ਼ਗਨ ਹੈ, ਮੈਂ ਤਾਂ ਉੱਥੇ ਸ਼ਗਨ ਤੇ ਜਾਂਦੀ ਸੀ।
ਓਹੋ, ਤੂੰ ਬੈਠ, ਮੇਰੀ ਗੱਲ ਸੁਣ ਉਰੇ ਆ ਕੇ ਤੂੰ।
ਅੱਛਾ।
ਨਾ ਤੂੰ ਬੇਨਤੀ ਨਹੀਂ ਸੁਣੀ ਗੁਰਦੁਆਰੇ 'ਚ?
ਨਾ, ਮੈਨੂੰ ਨਹੀਂ ਸੁਣਿਆ ਹੈਗਾ ਬੇਨਤੀ, ਇੱਥੇ ਕਿਹੜਾ ਸੁਣਦਾ, ਖੜਕਾ ਟਰੈਕਟਰ ਟੱਪੇ ਲੰਘਦੇ ਨੇ, ਇੱਕ ਬਾਜ ਨਹੀਂ ਆਪਣੇ ਉਹਨਾਂ।
ਓਹੋ, ਸ਼ਗਨ ਤੇ ਜਾਣ ਨੂੰ ਕੀ ਆ, ਗੁਰਦੁਆਰੇ ਤਾਂ ਐਂ ਬੋਲੀ ਜਾਂਦੇ ਨੇ ਵੀ ਰਾਸ਼ਨ ਇਕੱਠਾ ਕਰਦੇ ਆ ਹੜ੍ਹ ਪੀੜਤਾਂ ਵਾਸਤੇ।
ਅੱਛਾ।
ਤੂੰ ਇੱਧਰ ਕਿੱਧਰ ਜਾਨੀ ਹੈਗੀ?
ਵੇ ਮੈਂ ਸ਼ਗਨ ਦੀ ਚੱਲ ਨਾ ਜਾਊਂ ਮੈਂ, ਕਿੰਨਾ ਕੁ ਬੁੜੀਆਂ ਹੋਰ ਹੈਗੀਆਂ ਨੇ?
ਹਾਂ, ਬੁੜੀਆਂ ਹੈਗੀਆਂ ਨੇਗੀਆਂ।
ਬਸ ਫਿਰ ਮੈਂ ਬੈਠੂੰ ਟਰਾਲੀ 'ਚ, ਜਿਵੇਂ ਰਾਸ਼ਨ ਕਹਿ ਕੇ ਵੀ ਭਾਈ ਰਾਸ਼ਨ ਪਾਓ, ਰਾਸ਼ਨ ਪਾਓ, ਚਲੋ ਚੱਲੀਏ। ਇਹ ਕੀ ਗੱਲ ਹੋਈ? ਇਹ ਤਾਂ ਇਹ ਤਾਂ ਜ਼ਰੂਰੀ ਕੰਮ ਹੈ ਭਾਈ ਉਹਨਾਂ ਵਾਸਤੇ ਤਾਂ, ਸ਼ਗਨ ਤੇ ਜਵਾਬ ਦੇ ਦੂੰ ਮੈਂ।
ਉਹੀ ਤਾਂ ਗੱਲ। ਸ਼ਗਨ ਤੇ ਜਵਾਬ ਦੇ ਦੇ।
ਹਾਂ।
ਇੱਧਰ ਤੁਰ ਹੁਣ।
ਆ ਗੁਰਵਿੰਦਰ, ਇਸ ਉਹਨਾਂ ਨੂੰ ਫੋਨ ਕਰਦੇ ਵੀ ਮੇਰੀ ਮਾਂ ਨਹੀਂ ਜਾਂਦੀ, ਉਹ ਤਾਂ ਉਹਨਾਂ ਨਾਲ ਜਾਂਦੀ ਹੈਗੀ ਰਾਸ਼ਨ ਇਕੱਠਾ ਕਰਾਉਣ।
ਹਾਂ ਬੇਬੇ, ਨਾਲੇ ਮੇਰੀ ਗੱਲ ਸੁਣ, ਗੁਰਦੁਆਰੇ 'ਚ ਨਾ ਐ ਵੀ ਬੋਲਿਆ ਵੀ ਬੁੜੀਆਂ ਵੱਧ ਤੋਂ ਵੱਧ ਆਉਣ ਹਨਾ, ਵੀ ਸੇਵਾ ਕਰਵਾਉਣ। ਤੂੰ ਆਪਣੇ ਵਿਹੜੇ ਦੀਆਂ ਬੁੜੀਆਂ ਨੂੰ ਕਹਿ ਕੇ ਲੈ ਜੀ, ਤੇਰੇ ਕਹੇ ਤੋਂ ਵਗ ਜਾਣਗੀਆਂ।
ਮੈਂ ਜਾਂਦੀ ਹਾਂ, ਨਹੀਂ ਤਾਂ ਤੇਰੀ ਮਾਸੀ ਜਰਨੈਲ ਕੌਰ ਨੂੰ ਕਹਿੰਦੀ ਹਾਂ, ਨਛੱਤਰ ਨੂੰ ਕਹਿੰਦੀ ਹਾਂ, ਹਰਪ੍ਰੀਤ ਨੂੰ ਕਹਿੰਦੀ ਹਾਂ, ਉਹ ਚੁਕੰਦਰ ਦੀ ਬਹੂ ਨੂੰ ਕਹਿ ਕੇ ਆਉਂਦੀ ਹਾਂ, ਮੈਂ ਇੱਧਰੋਂ ਸਾਰਿਆਂ ਜਗਤਾਰ ਦੀ ਬਹੂ ਨੂੰ ਕਹਿ ਕੇ ਆਉਂਦੀ ਹਾਂ, ਸਾਰਿਆਂ ਨੂੰ ਕਹਿੰਦੀ ਹਾਂ, ਦਸ ਬੁੜੀਆਂ ਇਕੱਠੀਆਂ ਕਰ ਲਾਂ।
ਹਾਂ,
ਦਸ ਨੂੰ ਲੈ ਕੇ ਗੁਰਦੁਆਰੇ ਜਾਂਦੀ ਹਾਂ ਵੀ ਚਲੋ ਭਾਈ ਚੱਲੀਏ ਆਪਾਂ ਰਾਸ਼ਨ ਇਕੱਠਾ ਕਰਾਈਏ।
ਉਹੀ ਤਾਂ ਗੱਲ ਆ ਬੇਬੇ, ਉੱਥੇ ਦੇਖ ਲੈ ਕੀ ਕੁਛ ਹੋ ਰਿਹਾ ਹੁਣ। ਤੂੰ ਤਾਂ ਦੇਖਦੀ ਨਹੀਂ ਹੈਗੀ, ਮੇਰੇ ਕੋਲ ਤਾਂ ਸਾਰਾ ਦਿਨ ਆਉਂਦਾ ਫੋਨ 'ਚ। ਲੋਕਾਂ ਦੇ ਨਾ ਐਂ ਘਰ ਰੁੜ ਗਏ, ਬਿਲਕਦੇ ਨੇ ਲੋਕ, ਚੰਘਿਆੜਾ ਮਾਰਦੇ ਨੇਗੇ।
ਵਾਹਿਗੁਰੂ, ਭਾਈ ਇਹ ਤਾਂ ਜ਼ਰੂਰੀ ਜਾਓ ਫਿਰ, ਬੰਦੇ ਵੀ ਇਕੱਠੇ ਕਰੋ ਫਿਰ।
ਬੰਦੇ ਵਾਧੂ ਹੋ ਰਹੇ ਨੇਗੇ, ਅਸੀਂ ਜਾਣਦੇ ਆਂਗੇ, ਮੈਂ ਉੱਥੋਂ ਹੀ ਆਇਆਂਗੇ ਹੁਣ ਅਸੀਂ ਸਾਰੇ ਜਾਣੇ।
ਬਸ ਟਰਾਲੀਆਂ ਪੰਜ ਸੱਤ ਇਕੱਠੀਆਂ ਕਰ ਲਓ।
ਹਾਂ ਬਸ ਮੈਂ ਤੈਨੂੰ ਤਾਂ ਹੀ ਕਹਿੰਦਾ ਸੀ, ਤੂੰ ਤਾਂ ਕਿੱਧਰ ਨੂੰ ਤੁਰ ਪਈ ਸੀਗੀ।
ਵੀ ਮੈਨੂੰ ਕਿਹੜਾ ਸੁਣਿਆ ਤੀ ਭਾਈ, ਜੇ ਮੈਨੂੰ ਸੁਣਿਆ ਹੁੰਦਾ ਫਿਰ ਮੈਂ ਤੇਰੇ ਨਾਲ ਗੱਲ ਕਰਦੀ ਫੋਨ ਤੇ।
ਚੱਲ ਕੋਈ ਨਹੀਂ, ਇੱਧਰ ਹੀ ਆਊਗੀ ਟਰਾਲੀ, ਤੂੰ ਫਿਰ ਉਦੋਂ ਚੜ ਜੀ, ਨਾਲੇ ਬੁੜੀਆਂ ਨੂੰ ਇਕੱਠਾ ਕਰ ਲਈ, ਕਹਿ ਕੇ ਰੱਖ ਉਹਨਾਂ ਨੂੰ।
ਚੱਲ ਬਾ ਮੈਂ ਕਹਿ ਕੇ ਜਾਨੀ ਆਂਗੀ, ਹੁਣ ਕਹਿਣ ਜਾਨੀ ਆਂਗੀ ਵੀ ਭਾਈ ਸਾਰੀਆਂ ਇਕੱਠੀਆਂ ਹੋ ਜਾਓ, ਇੱਥੋਂ ਟਰਾਲੀ 'ਚ ਚੜਾਂਗੇ ਆਪਾਂ, ਰਾਸ਼ਨ ਪਾਵਾਂਗੇ ਵਿੱਚ ਬੈਠ ਕੇ।
ਉਹੀ ਤਾਂ ਗੱਲ ਹੈਗੀ। ਨਾਲੇ ਨਾਲੇ ਆਪਣੇ ਗੱਟਾ ਭਰਿਆ ਪਿਆ ਹੈਗਾ ਕੋਈ?
ਬੰਦੇ ਆਪਣਾ ਘਰ ਜਿਉਂਦਾ ਤੀ, ਉਹ ਕੱਟਾ ਕਣਕ ਦਾ ਦੇਖ ਕੇ ਚੱਕੀ, ਨਹੀਂ ਢੋਲ ਚੋਂ ਭਰ ਲਈ ਕਣਕ। ਚੰਗਾ ਆਮ ਨਾਲੇ ਹਰੇ ਚਾਰੇ ਦਾ ਵੀ ਕਰਿਓ ਫਿਰ ਇੰਤ- ਇੰਤਜ਼ਾਮ, ਕੱਲਾ ਉਸ ਦਾ ਵੀ ਨਹੀਂ ਚਾਹੀਦਾ।
ਹਾਂ ਹਾਂ ਬੇਬੇ, ਹਰੇ ਚਾਰੇ ਦਾ ਵੀ ਕਰਾਂਗੇ ਜੀ। ਪੰਜਾਹ ਸੱਠ ਬੰਦੇ ਨੇਗੇ, ਮਸ਼ੀਨ ਨਾਲ ਗਏ ਨੇ, ਆਹ ਕਾਲੂ ਵਾਲੀ ਮਸ਼ੀਨ ਲੈ ਕੇ ਗਏ ਨੇ। ਉਹ ਚਾਰ ਟੋਕਾ ਕਰੀ ਜਾਂਦੀ ਹੈ, ਨਾਲ ਚਾਰ ਪਾਈ ਜਾਂਦੇ ਨੇ, ਪੰਜ ਛੇ ਟਰਾਲੀਆਂ ਨੇਗੀਆਂ, ਉਹ ਭਰ ਕੇ ਲਿਜਾਣੀਆਂ ਨੇ।
ਚੱਲ
ਪਿੰਡ 'ਚ ਤਾਂ ਬਸ ਬੁੜੀਆਂ ਦੇ ਨਾਲ ਤਾਂ ਪੰਜ ਸੱਤ ਕੁ ਬੰਦੇ ਹੀ ਨੇ ਵੀ ਬਸ। ਹਾਂ, ਇਕੱਠਾ ਕਰਾ ਦੇਣਗੇ।
ਬਸ ਚੰਗਾ ਫਿਰ ਮੈਂ ਜਾਨੀ ਆ, ਮੈਂ ਉਹਨਾਂ ਨੂੰ ਕਰਦੀ ਆਂ ਇਕੱਠੀ।
ਹਾਂ ਕਰ,
ਹੈਂ, ਇਹ ਤਾਂ ਜ਼ਰੂਰੀ ਹੈ ਭਾਈ ਇੱਧਰ ਤਾਂ।
ਮੈਂ ਵੀ ਜਾਨਾ ਗਾ।
ਹੈਂ, ਹਾਂ, ਉਧਰ ਜਾਓ, ਹਿੰਮਤ ਕਰੋ।
ਸੋਹਣਾ, ਕਿੰਨਾ ਕੰਮ ਰਹਿ ਗਿਆ?
ਹਾਂ ਜੀ, ਬਸ ਆ ਹੋ ਗਿਆ, ਬਸ ਥੋੜੇ ਰਹਿ ਗਏ ਕੰਮ।
ਮੈਂ ਤੈਨੂੰ ਫੋਨ ਕਰਿਆ ਸੀਗਾ ਵੀ ਤੂੰ ਜਲਦੀ ਕਰ ਤੂੰ।
ਬਸ ਥੋੜੇ ਕੰਮ ਰਹਿ ਗਏ, ਚੱਲਦੇ ਹਾਂ ਆਪਾਂ।
ਫਿਰ ਚੱਲੀਏ ਫਿਰ ਹੁਣ ਆਪਾਂ।
ਮੈਂ ਤੁਹਾਨੂੰ ਐਂ ਕਹਿੰਦੀ ਸੀ, ਮੰਮੀ ਗੁਆਂਢੀਆਂ ਦੇ ਘਰੇ ਗਈ ਹੋਈ ਹੈਗੀ, ਉਹ ਘਰੇ ਹੈ ਨੀ ਗੀ। ਹੁਣ ਆਪਾਂ ਘਰੇ ਜਿੰਦਾ ਲਾ ਕੇ ਜਾਵਾਂਗੇ, ਜੇ ਪਿੱਛੋਂ ਆ ਗਈ ਫੇਰ?
ਉਹ ਯਾਰ ਮੰਮੀ ਦਾ ਕੀ ਪਤਾ ਕਦੋਂ ਆਊਗੀ ਯਾਰ, ਉਹਦਾ ਚਾਰ ਘੰਟੇ ਲਾ ਦੇ ਉੱਥੇ ਯਾਰ।
ਜਦ ਹੁਣ ਆ ਜਾਣ ਤਾਂ ਫੇਰ ਵਗ ਚੱਲਾਂਗੇ ਆਪਾਂ।
ਓਏ ਆਪਾਂ ਉਹਦਾ ਰਾਸ਼ਨ ਇਕੱਠਾ ਕਰਾ ਦਾਂਗੇ। ਮੈਂ ਤਾਂ ਐਂ ਕਹਿੰਦਾ ਸੀ ਵੀ ਆਪਾਂ ਬਾਅਦ ਚੱਲਦੇ ਹਾਂ, ਮੰਮੀ ਆਪੇ ਹੀ ਆ ਜਾਊਗੀ, ਕੋਈ ਗੱਲ ਨਹੀਂ, ਫੋਨ ਕਰ ਦੂਗੀ ਮੈਨੂੰ ਜੇ ਉਹਨੂੰ ਲੋੜ ਪਈ। ਚਾਬੀ ਆਪਾਂ ਰੱਖ ਜਾਂਗੇ, ਗਮੰਡੇ ਤੇ ਫੜਾ ਜਾਂਗੇ ਜਾਂ ਤਾਂ।
ਨਹੀਂ ਫਿਰ ਅੰਦਰਲਿਆਂ ਨੂੰ ਚਾਬੀ ਲਾ ਜਾਂਦੇ, ਬਾਹਰ ਹੀ ਛੱਡ ਜਾਂਗੇ।
ਫਿਰ ਐਂ ਕਰਦੇ ਹਾਂ ਚੱਲ, ਨਾਲੇ ਆਪਣਾ ਗੱਟਾ ਕਿੱਥੇ ਹੈਗਾ ਉਹ? ਆਪਾਂ ਵੀ ਕਣਕ ਪਾਵਾਂਗੇ ਹੁਣ, ਗੱਟਾ ਭਰ ਕੇ ਪਾ ਦਾਂਗੇ ਨਾਲੇ ਆਪਾਂ।
ਉਧਰ ਪਿਆ ਉਹ ਤਾਂ ਗੱਟਾ ਤਾਂ।
ਠੀਕ ਆ, ਆ ਜਾ।
ਚਲੋ। ਹੁਣ ਆਪਾਂ ਜੀ ਇਕੱਲੀ ਕਣਕ ਤਾਂ ਨਹੀਂ ਪਾਵਾਂਗੇ, ਪੈਸੇ ਪੂਸੇ ਵੀ ਤਾਂ ਦੇਣੇ ਪੈਣਗੇ।
ਉਹ ਕੋਈ ਨਾ, ਪੈਸੇ ਤਾਂ ਮੈਂ ਆਪੇ ਦੇ ਦੂੰਗਾ। ਨਾਲੇ ਆਪਾਂ ਪਹਿਲਾਂ ਉਤਾਰ ਕੇ ਜਾਵਾਂਗੇ, ਠੀਕ ਆ? ਉੱਥੋਂ ਟਰਾਲੀ ਟਰੂਲੀ ਤੇ ਬੈਠਾਂਗੇ, ਫੇਰ ਚੱਲਦੇ ਆਂ। ਅਵਤਾਰ ਉਹ ਦਿਖਦਾ ਹੀ ਨਹੀਂ ਹੈਗਾ ਯਾਰ। ਅਵਤਾਰ
ਆ ਜਾ ਬਾਈ, ਇੱਧਰ ਬੈਠਾ ਮੈਂ, ਇੱਧਰ ਆ ਜਾ।
ਕਹਿੰਦੇ ਉਹ ਬੈਠਾ ਹੈਗਾ। ਕਿਵੇਂ ਬਾਈ, ਤੂੰ ਮੌਜ ਨਾਲ ਹੀ ਬੈਠਾ ਜਾਂ ਨਾਲ ਕੋਈ ਟਰਾਲੀ ਦਾ ਇੰਤਜ਼ਾਮ ਕੀਤਾ ਹਜੇ ਤੂੰ?
ਉਹ ਬਾਈ ਯਾਰ ਬਸ ਪੁੱਛਣਾ ਕਿਹੜੀ ਮੌਜ ਨਾਲ, ਮੇਰਾ ਤਾਂ ਨਾ ਜਦੋਂ ਘਰੇ ਵੜਿਆ ਉਹ ਤਾਂ ਮਨ ਹੀ ਬੜਾ ਖਰਾਬ ਹੋਇਆ ਪਿਆ ਯਾਰ।
ਕੀ ਗੱਲ ਹੋ ਗਈ ਬਾਈ?
ਉਹ ਯਾਰ ਮੇਰੀ ਮਾਂ ਨੇ ਕਲੇਸ਼ ਪਾ ਰੱਖਿਆ ਯਾਰ, ਸਾਰਾ ਪਿੰਡ ਦਾ ਰਾਸ਼ਨ ਇਕੱਠਾ ਕਰਾਉਂਦਾ, ਮੇਰੀ ਮਾਂ ਨੂੰ ਸ਼ਗਨ ਤੇ ਜਾਣ ਦੀ ਹੋ ਰਹੀ ਹੈ ਯਾਰ।
ਅੱਛਾ
ਹੁਣ ਤੂੰ ਐਂ ਦੱਸ ਵੀ ਮੈਂ ਸਾਰਿਆਂ ਨੂੰ ਇਕੱਠਾ ਕਰਿਆ, ਪੰਜਾਹ ਬੰਦੇ ਮੈਂ ਇਕੱਠੇ ਕਰਿਆ ਵੀ ਆਪਾਂ ਰਾਸ਼ਨ ਇਕੱਠਾ ਕਰਾਂਗੇ। ਮੈਂ ਹਫ਼ਤੇ ਦਾ ਕਹਿਣ ਲੱਗਿਆ ਸਾਰਿਆਂ ਨੂੰ, ਜਿੰਨੇ ਮੁੰਡੇ ਵਾਲੀਬਾਲ ਖੇਡਦੇ ਹੈਗੇ, ਜਿੰਨੇ ਕਬੱਡੀ ਖੇਡਦੇ ਆ, ਸਾਰਿਆਂ ਨੂੰ ਕਿਹਾ ਹੈਗਾ। ਤੇ ਅੱਜ ਯਾਰ ਸਾਡੇ ਘਰੇ ਕਲੇਸ਼ ਪੈ ਰਿਹਾ, ਹੁਣ ਮੈਂ ਨਾ ਗਿਆ ਮੈਨੂੰ ਫਿੱਟੇ ਲਾਹਨਤਾਂ ਨਹੀਂ ਦੇਣਗੇ ਲੋਕ ਯਾਰ।
ਉਹ ਬਾਈ ਫਿਰ ਹੁਣ ਪਤਾ ਕੀ ਚੱਕਰ ਆ, ਆਪਾਂ ਨੂੰ ਆਪਦੀ ਬੁੜੀ ਤਾਂ ਲਿਜਾਣੀਆਂ ਪੈਣਗੀਆਂ ਹਨਾ, ਆਪਾਂ ਮੂਹਰੇ ਆਂਗੇ।
ਉਹ ਤਾਂ ਵੀਰੇ ਫਿਰ ਸਿਆਣੇ ਬਿਆਣੇ ਨੇ, ਉਹਨਾਂ ਨੂੰ ਤਾਂ ਸੋਚਣਾ ਚਾਹੀਦਾ ਗਾ।
ਹੋਰ
ਉਹ ਯਾਰ ਅਸੀਂ ਤਾਂ ਜਾਣਦੇ ਆ ਤੇ ਵੀਰਪਾਲ ਨੇ ਤਾਂ ਭਾਂਡੇ ਵੀ ਚੱਕ ਲਏ, ਇਹ ਤਾਂ ਮੈਂ ਤੈਨੂੰ ਕਿਹਾ ਸੀਗਾ। ਹੁਣ ਬਈ ਸਾਡੇ ਤੁਰਾਂਗੇ ਤਾਂ ਹੈਗੇ, ਹੁਣ ਜਦੋਂ ਮੂਹਰੇ ਲੱਗ ਗਏ, ਪਰ ਐ ਨਹੀਂ ਪਤਾ ਬਈ ਘਰੇ ਕਲੇਸ਼ ਕਿੱਡਾ ਕੁ ਪਊਗਾ ਯਾਰ।
ਫਿਰ ਹੁਣ
ਕਲੇਸ਼ ਦਾ ਕੀ ਹੈ ਜੀ, ਪਈ ਜਾਣ ਦੇ, ਤੁਸੀਂ ਊਂ ਹੀ ਨਾ ਮਾਂ ਤੇ ਵਾਲਾ ਲਾਓ ਤੇ ਆਪਾਂ ਤੁਰੋ ਤੇ ਰਾਸ਼ਨ ਇਕੱਠਾ ਕਰਾਈਏ।
ਚੱਲ
ਬਾਈ ਤੁਸੀਂ ਦੇਖ ਲਿਓ, ਇੱਕ ਵਾਰੀ ਮਨਾ ਕੇ ਦੇਖ ਲਓ
ਜਾਵਾਂਗੇ ਤਾਂ ਹੈਗੇ, ਫਿਰ ਉਧਰੋਂ ਵੀ ਬੁੜੀਆਂ ਨੇ ਆਉਣਾ ਨਾ, ਆ ਜਾਣ ਦੇ, ਫਿਰ ਇੱਥੋਂ ਹੀ ਤੁਰਾਂਗੇ ਨਾ ਸਾਰੇ ਇਕੱਠੀਆਂ ਹੋ ਕੇ, ਬੁੜੀਆਂ ਦਸ ਬਾਰਾਂ ਬੁੜੀਆਂ ਆਉਣਗੀਆਂ ਉਧਰੋਂ ਵੀ, ਸਾਰੇ ਇੱਥੋਂ ਹੀ ਤੁਰ ਪਾਂਗੇ ਯਾਰ।
ਫਿਰ। ਉਹ ਹੋਰ ਫਿਰ ਐਂ ਤਾਂ ਲੋਟ ਨਹੀਂ ਆਉਣਾ ਨਾ ਕੰਮ।
ਪਰ ਬਈ ਅਮਰ ਤੇ ਇਹ ਵੀ ਹੁੰਦਾ ਨਾ ਨਾ ਕਿ ਤਾਂ ਹੁਣ ਜਦੋਂ ਮੈਂ ਘਰੇ ਆਇਆ ਸੀ, ਮੈਨੂੰ ਘਰੇ ਆਏ ਨੂੰ ਮੇਰੀ ਮਾਂ ਐਂ ਕਹਿੰਦੀ ਵੀ ਪੁੱਤ ਵਧੀਆ ਗੱਲ ਹੈਗੀ ਨਾ, ਤੂੰ ਮੂਹਰੇ ਲੱਗਿਆ ਹੋਇਆ ਹੈਗਾ ਵੀ ਰਾਸ਼ਨ ਇਕੱਠਾ ਕਰਾਓ।
ਹੋਰ
ਕਹਿੰਦੀ ਇਹ ਤਾਂ ਫਿਰਦੇ ਹੀ ਰਹਿੰਦੇ ਨੇ। ਮੇਰਾ ਕਿੰਨਾ ਬੁਰਾ ਲੱਗਦਾ ਜਦੋਂ ਐਂ ਬੋਲਦੀ ਹੈਗੀ, ਮੈਂ ਤਾਂ ਮੂਹਰੇ ਫਿਰਦਾ ਗਾ ਨਾ, ਜਣੀਆਂ ਮੈਂ ਘਰੇ ਨਾ ਹੋਵਾਂ, ਰਾਸ਼ਨ ਵਾਲੇ ਉਰੇ ਆ ਜਾਣ, ਉਹਨਾਂ ਨੂੰ ਆਇਆਂ ਨੂੰ ਪੁੱਠਾ ਬੋਲ ਪਏ ਫੇਰ।
ਬਾਕੀ ਬਈ ਆਪਦੀਆਂ ਬੁੜੀਆਂ ਤਾਂ ਆਪਾਂ ਨੂੰ ਹੋਣੀ ਚਾਹੀਦੀਆਂ ਨੇ ਹਨਾ।
ਹੋਰ ਹੁਣ ਵੀਰਪਾਲ ਨੂੰ ਤੋਰਦਾ ਯਾਰ, ਇਹ ਤਾਂ ਬਈ ਤੁਰਦੀ ਨਹੀਂ ਹੈਗੀ।
ਬਾਕੀ ਇਹ ਪਿੰਡ ਚੋਂ ਐਂ ਪਤਾ ਨੀ ਕਿੰਨੇ ਕੁ ਹੋਣਗੀਆਂ ਹਨਾ, ਆਪਾਂ ਤਾਂ ਐਂ ਵੀ ਆਪਦੀ ਬੁੜੀ ਤੇ ਲੈ ਕੇ ਚੱਲੀਏ ਆਪਾਂ।
ਹੋਰ ਆਪਾਂ ਤਾਂ ਲੌਸਮੈਂਟ ਵੀ ਕਰਾਤੀ ਬਾਬੇ ਤੋਂ, ਬੁੜੀਆਂ ਨੂੰ ਵੀ ਕਹਿਤਾ ਵੀ ਘਰ ਘਰ ਦੀਆਂ ਬੁੜੀਆਂ ਆਉਣ ਬਈ, ਵੀ ਬੰਦੇ ਆਉਣ। ਹੁਣ ਉਹ ਬੰਦੇ ਸਾਰੇ ਚਾਰ ਵਾਸਤੇ ਭੇਜਤੇ, ਮੱਕੀ ਮੁੱਕੀ ਵੱਢਣ ਗਏ ਹੋਏ ਆ। ਮੈਂ ਉਹਨਾਂ ਨੂੰ ਐਂ ਕਹਿਤਾ ਵੀ ਚਲੋ ਮੈਂ ਇੱਕੇ ਰਾਹ ਟਰਾਲੀ ਤੋਰ ਕੇ ਰਾਸ਼ਨ ਵਾਲੀ, ਵੀ ਨਾਲ ਤਾਂ ਮੈਂ ਗੁਰੂ ਘਰੋਂ ਲੰਗਰ ਪਕਾਉਣੀ ਆ ਬੁੜੀਆਂ, ਵੀ ਤੁਹਾਡਾ ਮੈਂ ਚਾਹ ਪਾਣੀ ਲੈ ਕੇ ਆ ਜਾਊਂਗਾ ਉੱਤੇ।
ਹੂੰ ਫਿਰ ਬੁੜੀਆਂ ਆਪਾਂ ਨੂੰ ਖਾਸੀਆਂ ਚਾਹੀਦੀਆਂ ਨੇ।
ਬੁੜੀਆਂ ਤਾਂ ਹੋ ਜਾਣਗੀਆਂ ਬਈ, ਬੁੜੀਆਂ ਤਾਂ ਬਥੇਰੀਆਂ ਹੋ ਜਾਣਗੀਆਂ ਯਾਰ, ਬੁੜੀਆਂ ਤਾਂ
ਐਂ ਆ ਵੀ ਰਸ ਨਾਲ ਥੋੜ੍ਹੇ ਜ਼ਿਆਦਾ ਹੋਣੇ ਚਾਹੀਦੇ ਨੇ, ਬੰਦੇ ਘੱਟ ਹੋਣਗੇ ਇੱਧਰ।
ਜਦੋਂ ਉੱਥੋਂ ਆਪਾਂ, ਤੂੰ ਤਾਂ ਘਰ ਨੂੰ ਵਗ ਗਿਆ, ਮੈਂ ਇੱਧਰ ਘਰ ਨੂੰ ਆਈ ਜਾਂਦਾ ਸੀ, ਮੈਨੂੰ ਤਾਂ ਬੁੜੀਆਂ ਨੇ ਘੇਰ ਘੇਰ ਕੇ ਪੁੱਛਿਆ ਬਈ ਟਾਈਮ ਨਹੀਂ ਬੋਲਿਆ, ਕਹਿੰਦੇ ਤੁਸੀਂ ਟਾਈਮ ਤਾਂ ਬੋਲਣਾ ਸੀਗਾ ਲੌਸਮੈਂਟ 'ਚ।
ਹਾਂ
ਮੈਂ ਕਿਹਾ ਭਾਈ ਭੁੱਲ ਗਏ ਉਹਨੂੰ। ਫਿਰ ਮੈਂ ਕਹਿ ਕੇ ਆਇਆ ਵੀ ਮੈਂ ਕਿਹਾ ਭਾਈ ਦਸ ਵਜੇ ਤੋਂ ਪਹਿਲਾਂ ਪਹਿਲਾਂ ਤੁਰਾਂਗੇ, ਵੀ ਸਾਰੇ ਉੱਥੇ ਇਕੱਠੇ ਹੋ ਜਾਓ ਸਾਡੇ ਬਾਹਰ ਮੂਹਰੇ।
ਹਾਂ
ਬੁੜੀਆਂ ਤਾਂ ਬਥੇਰਾ ਇਕੱਠੀਆਂ ਹੋ ਜਾਣਗੀਆਂ ਜੀ, ਕੰਮ ਧੰਦਾ ਨਿਬੇੜ ਕੇ ਫੇਰ ਹੀ ਰਲਣਗੀਆਂ ਨਾ ਆਪਣੇ ਨਾਲ।
ਚੱਲ ਬਾਈ ਯਾਰ, ਨਾਲੇ ਮੇਰੀ ਮਾਂ ਨਾ ਪੂਰਾ ਫੋਨ ਦੇਖਦੀ ਹੈ, ਕੋਈ ਐਂ ਨਹੀਂ ਹੈਗਾ ਵੀ ਫੋਨ ਨਹੀਂ ਦੇਖਦੀ ਹੈਗੀ, ਉਹਨੂੰ ਸਾਰਾ ਕੁਝ ਪਤਾ ਹੈਗਾ।
ਉਹ ਬਾਈ ਪਤਾ ਕਿਹਨੂੰ ਨਹੀਂ ਯਾਰ, ਹਰੇਕ ਕੋਲੇ ਫੋਨ ਆ ਅੱਜ ਕੱਲ੍ਹ ਹਨਾ, ਹਾਲਾਤ ਸਾਰੇ ਪਤਾ ਲੱਗੀ ਜਾਂਦੇ ਨੇ ਫੋਨ ਤੇ ਵੀ ਕੀ ਹੋਈ ਜਾਂਦਾ।
ਹੁਣ ਜੇ ਪਹਿਲਾਂ ਮੂਹਰੇ ਵੀਰੇ ਵੱਡੇ ਲੱਗਣਗੇ, ਫੇਰ ਹੀ ਪਿੱਛੇ ਛੋਟੇ ਲੱਗਣਗੇ।
ਕੱਲ ਮੇਰੀ ਮਾਂ ਨੂੰ ਨਾਲੇ ਮੈਂ ਦੱਸਿਆ ਸੀਗਾ ਵੀ ਇੱਕ ਉਹ ਬੁੜੀ ਤਿਰੀ ਆਉਂਦੀ ਹੈਗੀ ਵਿਚਾਰੀ ਤੇ ਨਿੱਕਾ ਜਿਹਾ ਜਵਾਕ ਨਾ ਉਹਨੂੰ ਖਿੱਚੀ ਆਉਂਦਾ ਹੈਗਾ, ਉਹ ਦਿਖਾਇਆ ਸੀਗਾ।
ਹਾਂ, ਉਹ ਫੋਟੋ ਦੇਖੀ ਸੀ ਮੈਂ।
ਮੇਰੀ ਮਾਂ ਤੇ ਤਾਂ ਉਹਦਾ ਵੀ ਕੋਈ ਅਸਰ ਨਹੀਂ ਹੋਇਆ ਯਾਰ।
ਆਪਣੀ ਮਾਂ ਦਾ ਸੁਭਾਅ ਹੀ ਇਹੋ ਜਿਹਾ ਜੀ, ਆਪਾਂ ਇਹਨੂੰ ਬਦਲ ਨਹੀਂ ਸਕਦੇ।
ਉਹ ਠੀਕ ਆ।
ਬਦਲ ਦਿਓਗੇ ਤੁਸੀਂ ਇਹਨੂੰ?
ਚੱਲ ਯਾਰ ਅਮਰ ਤਾਂ ਦੇਖੀ ਜਾਊ ਬਾਈ, ਜਿਹੜਾ ਸਾਡੇ ਘਰੇ ਹੋਊਗਾ ਕਲੇਸ਼ ਉਹ ਤਾਂ ਦੇਖੀ ਜਾਊਗੀ।
ਉਹ ਆਇਆ ਬਈ, ਉਹ ਮੋਦੀ ਆਊਗਾ ਹੁਣ ਗੁਰਦਾਸਪੁਰ, ਦੇਖ ਲੈ ਕਿੰਨਾ ਉਹਦੇ ਨਾਲ ਬਹਿਸ ਆਪਣੀ, ਤੂੰ ਆਪ ਹੀ ਦੇਖ ਲੈ ਹਨਾ।
ਹੂੰ
ਹੁਣ ਉਹ ਆਊਗਾ ਉੱਥੇ, ਉਹ ਵੀ ਪੈਸੇ ਦੇ ਕੇ ਜਾਊਗਾ ਚਾਰ ਰੁਪਈਏ, ਉਹ ਵੀ ਦੇਖ ਲੈ ਤੂੰ।
ਉਹ ਵੀ ਬਾਈ ਯਾਰ ਮੇਰੀ ਗੱਲ ਸੁਣ, ਜੇ ਹੁਣ ਮੰਨ ਲਾ ਵੀ ਉਹਨੇ ਪੰਜਾਬ ਦੇ ਕਿਸਾਨਾਂ ਦਾ ਨੁਕਸਾਨ ਕਰਿਆ ਸੀ ਨਾ, ਲੋਕ ਉਹ 'ਤੇ ਲੱਗਦੇ ਆ, ਪਰ ਜਿਹੜੇ ਹੁਣ ਹੜ੍ਹਾਂ 'ਚ ਲੋਕ ਡੁੱਬੇ ਪਏ ਆ, ਜੇ ਉਹਨਾਂ ਨੂੰ ਚਾਰ ਰੁਪਈਏ ਦੇ ਜੂਗਾ ਤਾਂ ਕੋਈ ਮਾੜੀ ਕੋਈ ਮਾੜੀ ਗੱਲ ਵੀ ਨਹੀਂ ਹੈਗੀ ਹੈ ਨਾ।
ਹਾਂ ਹਾਂ, ਭਲੇ ਹੀ ਹੋ ਜਾਊਗਾ, ਉਹੀ ਤਾਂ ਗਾ। ਹੂੰ,
ਪਰ ਜੇ ਮੁ- ਪ੍ਰਧਾਨ ਮੰਤਰੀ ਆ ਕੇ ਐਂ ਬੋਲ ਕੇ ਮੁੜਦਾ ਤਾਂ ਉਹਦੇ ਵਾਸਤੇ ਵੀ ਬਾਹਲੀ ਮਾੜੀ ਗੱਲ ਹੈਗੀ। ਤੇ ਹੁਣ ਸਾਰੀਆਂ ਪਾਰਟੀਆਂ ਲਾ ਲਾ, ਸੁਖਬੀਰ ਬਾਦਲ ਲਾ ਲੈ, ਚਲੋ ਸੁਖਬੀਰ ਬਾਦਲ ਕੱਲੀ ਹਰਸਿਮਰਤ ਤਾਂ ਐਮਪੀ ਹੈਗੀ, ਸੁਖਬੀਰ ਤਾਂ ਕੁਛ ਵੀ ਨਹੀਂ, ਉਹ ਵੀ ਕਿੰਨੇ ਰੁਪਈਏ ਵੰਡੀ ਜਾਂਦਾ ਯਾਰ।
ਉਹੀ ਤਾਂ ਗੱਲ ਆ ਬਾਈ। ਹਾਂ ਹਾਂ,
ਰਾਜਾ ਵੜਿੰਗ ਬਾਈ ਕਿੰਨੇ ਪੈਸੇ ਵੰਡੀ ਜਾਂਦਾ ਯਾਰ।
ਉਹੀ ਤਾਂ ਗੱਲ ਆ ਬਾਈ। ਇੱਕ ਉਹ ਗਾਇਕ ਆਇਆ ਹੈਗਾ ਮਨਕੀ ਮਨਕੀਰਤ ਔਲਖ।
ਉਹ ਪ- ਕਿਹੜਾ ਔਲਖ, ਹਾਂ ਉਹਨੇ ਕਹਿੰਦਾ ਦਸ ਟਰੈਕਟਰ ਦਾ ਭੇਜ ਵੀ ਦਿੱਤੇ।
ਹਾਂ, ਲੈ ਉਹ ਦੇਖ ਲੈ।
ਲੋਕ ਤਾਂ ਏਡੇ ਏਡੇ ਦਾਨ ਕਰੀ ਜਾਂਦੇ ਆ।
ਉਹੀ ਤਾਂ ਗੱਲ ਆ,
ਮੇਰੀ ਮਾਂ ਘਰੋਂ ਸਾਨੂੰ ਤੁਰਨ ਨਹੀਂ ਦਿੰਦੀ ਸੇਵਾ ਕਰਨ ਵਾਸਤੇ ਵੀ।
ਵੇ ਚੱਲ ਉਹ ਤਾਂ ਲੀਡਰ ਲੂਡਰ ਨੇ, ਉਹਨਾਂ ਨੂੰ ਤਾਂ ਦੇਣੇ ਸੌਖੇ ਨੇ।
ਉਹੀ ਤਾਂ ਗੱਲ ਆ,
ਤੁਸੀਂ ਆਹ ਗਾਇਕ ਜਵਾਕ ਜੇ ਦਾ ਦੇਖੋ ਕਿੰਨਾ ਹੌਸਲਾ ਪੈਂਦਾਗਾ, ਇਹਨੇ ਦੇਖ ਕਿੰਨੀ ਕੀਤੀ
ਉਹੀ ਤਾਂ ਗੱਲ ਆ।
ਹੋਰ ਬਈ ਯਾਰ ਸਾਰੇ ਹੀ ਦੇਈ ਜਾਂਦੇ ਹੈਗੇ।
ਹੈ ਲੋਕਾਂ ਦੀ ਸੇਵਾ।
ਸਾਰੇ ਗਾਇਕ ਹੀ ਆ ਗਏ ਹੁਣ ਤਾਂ।
ਹਾਂ ਹਾਈ,
ਹਾਂ, ਆ ਵੱਡੇ ਵੱਡੇ ਐਕਟਰ ਵੀ ਆ ਗਏ, ਬੰਬੇ ਬੰਬੇ ਵਾਲੇ ਵੀ, ਉਹ ਵੀ ਪੈਸੇ ਦੇਣ ਲੱਗ ਗਏ।
ਉਹ ਚੱਲ ਬਈ ਆਏ ਆ ਨਾ, ਉਧਰ ਨੁਕਸਾਨ ਜ਼ਿਆਦਾ ਹੋ ਗਿਆ, ਥੋੜੀ ਹੈਲਪ ਹੋ ਜੂ, ਕਿੱਡੀ ਕੁ ਗੱਲ ਆ ਗਈ ਹਨਾ।
ਹੋਰ ਬਾਈ ਯਾਰ ਦੁੱਖ ਲੱਗਦਾ ਯਾਰ। ਮੈਂ ਤਾਂ ਇੱਕ ਦਿਨ ਵੀਡੀਓ ਦੇਖੀ, ਮੈਨੂੰ ਉਹ ਅ, ਤਾਈ ਜੀਤੋ ਦਾ ਪੋਤਾ ਹੈਗਾ ਮੰਨੂ, ਉਹਨੇ ਦਿਖਾਈ ਅੱਡੇ ਤੇ ਬੈਠੇ, ਕਹਿੰਦਾ ਬਾਈ ਦੇਖੀ ਦਸ ਮੱਝਾਂ ਬਾਈ, ਮਤਲਬ ਪੰਦਰਾਂ ਹੀ ਨਾ ਹੋਣ ਕਿਤੇ, ਸੰਗਲ ਬੰਨੇ ਬਣਾਏ ਖੁਰਲੀਆਂ ਤੇ ਐ ਲਮਕ ਕੇ ਮਰ ਗਈਆਂ।
ਹਾਂ,
ਯਾਰ ਕਿਸੇ ਦਾ ਦੇਖ ਲਓ ਤੁਸੀਂ, ਐ ਲਾਓ ਲੱਖ ਰੁਪਏ ਤੋਂ ਮੈਸ ਘੱਟ ਨਹੀਂ ਹੈਗੀ ਅੱਜ।
ਨੁਕਸਾਨ ਹੀ ਬਹੁਤ ਜ਼ਿਆਦਾ ਹੋ ਗਿਆ ਬਈ।
ਹੋਰ ਕੋਠੀਆਂ ਏਡੀਆਂ ਨੇ ਦੋ ਦੋ ਕਰੋੜ ਦੀਆਂ ਰੁੜ ਗਈਆਂ, ਫੇਰ ਵੀ ਉਹ ਲੋਕ ਸੇਵਾ ਕਰਦੇ ਫਿਰਦੇ ਆ ਨਾਲ ਲੱਗ ਕੇ, ਜਿਹਦਾ ਅੱਜ ਕਰੋੜ ਕਰੋੜ ਦਾ ਨੁਕਸਾਨ ਹੋ ਗਿਆ।
ਪਰ ਉਹੀ ਤਾਂ ਗੱਲ ਆ ਬਈ, ਆਪਣਾ ਸਰਦਾ ਆ,
ਤੇ ਆਪਾਂ ਘਰੋਂ ਮਣ ਕਣਕ ਪਾਉਣੀ ਹੈ, ਜੇ ਹਜ਼ਾਰ ਰੁਪਇਆ ਦੇ ਦਿਆਂਗੇ ਵੱਧ ਤੋਂ ਵੱਧ, ਹੋਰ ਕੀ ਦੇ ਦਿਆਂਗੇ?
ਗੱਲ ਤਾਂ ਉਹੀ ਹੈਗੀ।
ਜੇ ਆਪਾਂ ਉਹਨਾਂ ਨੂੰ ਰੋਟੀ ਪਾਣੀ ਦੇ ਆਵਾਂਗੇ ਤਾਂ ਆਪਣਾ ਕੀ ਘਟ ਜੂਗਾ? ਪਿੰਡ ਨੂੰ ਕੀ ਲੱਗਦਾ ਹੁੰਦਾ ਬਾਈ। ਚਲੋ ਬਾਈ ਆਪਾਂ ਫਿਰ ਬੜਾ ਟਾਈਮ ਵੀ ਨਾ ਬਰਬਾਦ ਕਰੀਏ ਯਾਰ।
ਚੱਲ ਫਿਰ ਮੈਨੂੰ ਐਂ ਲੱਗਦਾ ਮੰਨੂ ਆਉਂਦਾ ਹੋਊਗਾ ਨਾ ਬੇਬੇ ਨੂੰ ਲੈ ਕੇ।
ਹਾਂ ਉਹ ਵੀ ਆਉਂਦੇ ਨੇ।
ਬਸ ਫਿਰ ਐਂ ਕਹਿੰਦਾ ਬੇਬੇ ਨਾਲ ਗੱਲ ਕਰਾਉਂਦੇ ਆ ਪਹਿਲਾਂ ਹਨਾ, ਬੇਬੇ ਦੀ ਮੰਨ ਲੂ ਮੈਨੂੰ ਐਂ ਲੱਗਦਾ ਗਾ।
ਹੋਰ ਬੇਬੇ ਤਾਂ ਇਹ ਆਖੇ ਵੀ ਲੱਗ ਜਾਂਦੀ ਹੈ। ਚੱਲ ਵੀਰਪਾਲ ਚੱਕੋ ਭਾਂਡੇ, ਤੁਸੀਂ ਲਿਆਏ ਹੋ ਆਪਦਾ ਬੋਰੀ ਬੋਰੀ ਕੋਈ ਭਾਂਡੇ ਭੁੰਡੇ ਚਾਹੀਦੇ ਬਹੁਤ ਨੇ।
ਮੈਂ ਤਾਂ ਰਹਿ ਗਏ ਫਿਰ,
ਚੱਲ ਫਿਰ ਐਂ ਕਰਦਾ, ਉਰੋਂ ਹੀ ਧਰ ਲਾਂਗੇ ਬੋਰੀਆਂ, ਮੈਂ ਇਕੱਠੀਆਂ ਕਰ ਰੱਖੀਆਂ ਦਸ ਬਾਰਾਂ ਬੋਰੀਆਂ, ਉਰੋਂ ਧਰ ਲਾਂਗੇ ਨਾ, ਫਿਰ ਬੋਰੀਆਂ ਤਾਂ ਆਪਾਂ ਨੂੰ ਬਹੁਤ ਲੋੜ ਪਊਗੀ।
ਐਂ ਕਰ ਲਓ ਫਿਰ, ਐਂ ਕਰ ਲਓ। ਹਾਂ ਹਾਂ।
ਕੁੜੇ ਵੀਰਪਾਲ,
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ ਭਾਈ। ਸੱਤ ਤੇਰੀ ਮਾਂ ਕਿੱਥੇ ਹੈ?
ਉਹ ਤਾਂ ਅੰਦਰ ਬੈਠੀ ਹੈਗੀ ਵੀ ਤੈਨੂੰ ਪਤਾ ਤਾਂ ਹੈਗਾ ਤਾਈ, ਉਹ ਤਾਂ ਸਾਗਣ ਤੇ ਜਾਣ ਪਿੱਛੇ ਲੜ ਪਈ ਮੇਰੇ ਨਾਲ।
ਹੈਂ? ਕਿਹੜੇ ਸ਼ਗਨ ਤੇ ਤੂੰ ਸੱਦ ਉਹਨੂੰ, ਮੈਨੂੰ ਮੈਂ ਤੋਰਾਂ ਸ਼ਗਨ ਤੇ ਮੈਂ।
ਆਜੋ ਬੈਠ ਜਾਓ ਉੱਥੇ ਫਿਰ, ਐਂ ਕਿੱਥੇ ਮੰਨੂਗੀ, ਸਾਨੂੰ ਨਹੀਂ ਲੱਗਦਾ ਬਥੇਰਾ ਕਲੇਸ਼ ਪਾਇਆ ਉਹਨੇ।
ਹਾਂ ਲੈ ਮੰਨੂ ਕਿਵੇਂ ਨਹੀਂ ਕੀ ਸ਼ਗਨ ਚੰਗਾ ਕਹਾ, ਲੋਕ ਡੁੱਬਦੇ ਚੰਗੇ ਨੇਗੇ, ਬਚਾਉਣਗੇ ਇਹਨੂੰ ਰਾਸ਼ਨ ਭੇਜਣਾ।
ਉੱਥੇ ਉੱਥੇ ਬਹਿ ਜਾ ਬੇਬੇ।
ਹੈ ਬਈ ਅਵਤਾਰ, ਤੂੰ ਖਾਲੀ ਹੱਥੀ ਫਿਰਦਾ ਯਾਰ।
ਉਹ ਮੈਂ ਤਾਂ ਬਾਈ ਤੁਹਾਨੂੰ ਐਂ ਕਹਿੰਦਾ ਸੀਗਾ ਵੀ ਮੈਂ ਤਾਂ ਨਾ ਟਰੈਕਟਰ ਤੋਰ ਕੇ ਤੁਹਾਡੇ ਨਾਲ ਵੀ ਮੈਂ ਤਾਂ ਉਹਨਾਂ ਦੀ ਚਾਹ ਪਾਣੀ ਲੈ ਕੇ ਜਾਊਂਗਾ।
ਹਾਂ।
ਮੈਨੂੰ ਤਾਂ ਉਹ ਕਹਿ ਕੇ ਗਿਆ ਜਿਹੜੇ ਮੱਕ ਵੱਢਣ ਗਏ ਆ ਮੁੰਡੇ, ਫਾਫੜੇ ਗਏ ਹੋਏ ਹੈਗੇ।
ਅੱਛਾ।
ਤੂੰ ਵੀਰਪਾਲ ਐਂ ਕਰ, ਜਾਂ ਲਿਆ ਆਪਣੀ ਮਾਂ ਨੂੰ ਬੁਲਾ ਕੇ, ਕੀ ਆ ਮੰਨ ਹੀ ਜਾਵੇ, ਮੈਂ ਵੀ ਦੋ ਮਿੰਟ ਲੇਟ ਵਗ ਜੂੰਗਾ। ਇੱਧਰ ਡਾਲਾ ਮਰਤਾ, ਉਹਨੇ ਤਾਂ ਬਾਹਲਾ ਕਲੇਸ਼ ਪਾਇਆ ਤਾਈ ਸਾਡੇ ਨਾਲ। ਮੈਂ ਉਹਨੂੰ ਆਏ ਨੂੰ ਮੈਂ ਅੰਦਰ ਵੜਦਾ ਸੀ, ਕਹਿੰਦੀ ਮੈਂ ਤਾਂ ਸ਼ਗਨ ਤੇ ਜਾਂਦੀ ਹੈਗੀ। ਮੈਂ ਉਹਨੂੰ ਕਿਹਾ ਵੀ ਸਾਰਾ ਪਿੰਡ ਤਾਂ ਰਾਸ਼ਨ ਇਕੱਠਾ ਕਰਾਈ ਜਾਂਦਾ, ਤੂੰ ਸ਼ਗਨ ਤੇ ਕਿੱਧਰ ਜਾਵੇਂਗੀ? ਕਹਿੰਦੀ ਤੇਰੀ ਤਾਈ ਵੀ ਮੇਰੇ ਨਾਲ ਜਾਂਦੀ ਆ। ਮੈਂ ਕਿਹਾ ਤਾਈ ਤਾਂ ਅੰਮ੍ਰਿਤਧਾਰੀ ਹੈਗੀ, ਜੋ ਤਾਈ ਨੂੰ ਐ ਪਤਾ ਲੱਗ ਗਿਆ ਨਾ ਵੀ ਪਿੰਡ 'ਚ ਰਾਸ਼ਨ ਇਕੱਠਾ ਕਰਦੇ ਆ, ਨਗਰ ਕੀਰਤਨ ਆ ਜੇ, ਅਖੰਡ ਪਾਠ ਆ ਜੇ, ਕੋਈ ਹੋਰ ਧਾਰਮਿਕ ਪ੍ਰੋਗਰਾਮ ਹੋਵੇ, ਉਹ ਤਾਂ ਵਿੱਚ ਹੁੰਦੀ ਹੈ, ਵੀ ਤੇਰੇ ਨਾਲ ਕਿੱਥੇ ਵਗ ਜੂਗੀ?
ਜੇ ਇਹੀ ਜੀ ਸੇਵਾ ਆਪਾਂ ਨਹੀਂ ਕਰਾਂਗੇ, ਹੋਰ ਕੌਣ ਕਰੂਗਾ? ਪਿੰਡ 'ਚੋਂ ਬੰਦੇ ਬੁੜੀਆਂ ਜਾਂਦੇ ਹੁੰਦੇ ਨੇ, ਬੁੜੀਆਂ ਬੁੜੀਆਂ ਨੂੰ ਕਹਿੰਦੇ ਨੇ, ਬੰਦੇ ਬੰਦਿਆਂ ਨੂੰ ਕਹਿੰਦੇ ਨੇਗੇ। ਨਾ ਇਹ ਬੁੜੀਆਂ ਦੇ ਕਹੇ ਤੋਂ ਬੁੜੀਆਂ ਵੱਧ ਪਾ ਆਂਦੀਆਂ ਨੇਗੀਆਂ।
ਹੋਰ ਬਈ ਅਵਤਾਰ, ਬੇਬੇ ਤਾਂ ਨਾ ਤਿਆਰ ਹੋਈ ਬੈਠੀ ਸੀ, ਕਹਿੰਦੀ ਮੈਂ ਤਾਂ ਛਿੰਦਰ ਨਾਲ ਜਾਨੀ ਹੈਗੀ, ਚਾਚੀ ਨਾਲ, ਕਹਿੰਦੀ ਸ਼ਗਨ ਤੇ ਜਾਣਾ ਹੈਗਾ। ਮੈਂ ਕਿਹਾ ਬੇਬੇ ਗੁਰਦੁਆਰੇ 'ਚ ਤਾਂ ਕੀ ਬੋਲੇ ਨੇ, ਫੇਰ ਇਹਨੂੰ ਪਤਾ ਲੱਗਿਆ, ਫੇਰ ਕਹਿੰਦੀ ਚੱਲ, ਕਹਿੰਦੀ ਮੈਂ ਤਾਂ ਰਾਸ਼ਨ ਹੀ ਇਕੱਠਾ ਕਰਾਉਂਗੀ।
ਬੇ ਬੇ ਤਾਈ ਮੰਨ ਤਾਂ ਗਈ, ਸਾਡੇ ਤਾਂ ਮੰਨੀ ਵੀ ਨਹੀਂ ਹੈਗੀ, ਗਲ ਪੈ ਗਈ, ਲੜ ਪਈ।
ਹਾਂ।
ਪਹਿਲਾਂ ਤਾਂ ਵੀਰਪਾਲ ਨਾਲ ਲੜ ਪਈ, ਜੋ ਲੌਸਮੈਂਟ ਕਰੀ ਹੈਗੀ, ਕਹਿੰਦੀ ਮੈਨੂੰ ਤਾਂ ਲੌਸਮੈਂਟ ਨਹੀਂ, ਵੀਰਪਾਲ ਨੇ ਦੱਸਤਾ ਵੀ ਲੌਸਮੈਂਟ ਤਾਂ ਆਹ ਕਰੀ ਹੈਗੀ, ਉਹ ਤਾਂ ਵੀਰਪਾਲ ਨੂੰ ਦੇ ਗਲ ਪੈ ਗਈ।
ਅੱਛਾ। ਹਾਂ।
ਫਿਰ ਜਦੋਂ ਮੈਂ ਮੇਰੇ ਨਾਲ ਲੜ ਪਈ, ਰੁੱਸ ਕੇ ਜਾ ਕੇ ਅੰਦਰ ਪੈ ਗਈ, ਕਹਿੰਦੀ ਮੈਂ ਤਾਂ ਸ਼ਗਨ ਤੇ ਹੀ ਜਾਊਂਗੀ। ਇਹ ਤਾਂ ਕਹਿੰਦੀ ਤੁਰੇ ਫਿਰਦੇ ਆ ਰੋਜ਼ ਟਰਾਲੀਆਂ ਚੱਕ ਕੇ, ਇਹ ਨਹੀਂ ਬਾਈ ਕਿਸੇ ਦਾ ਕਰਦੀ ਹੈਗੀ।
ਵੀਰਪਾਲ, ਤੇਰੀ ਮਾਂ ਨੂੰ ਲੈ ਸੱਦ ਕੇ, ਉਹਨੂੰ ਮੈਂ ਦੱਸਦੀ ਆਂਗੀ ਵੀ ਇੱਧਰ ਧਰਮ ਚ ਤਾਂ ਜਾਂਦੀ ਨਹੀਂ ਹੈਗੀ, ਸ਼ਗਨ ਤੇ ਤਾਂ ਰੋਜ਼ ਹੀ ਆਉਂਦੇ ਰਹਿੰਦੇ ਨੇ ਸ਼ਗਨ ਤਾਂ।
ਤੂੰ ਭੈਣੇ ਮੇਰੇ ਨਾਲ ਚੰਗੀ ਕੀਤੀ ਹੈ। ਪਹਿਲਾਂ ਤਾਂ ਕਹਿੰਦੀ ਮੈਂ ਚੱਲੂੰਗੀ, ਫਿਰ ਤਾਂ ਗੁਰਵਿੰਦਰ ਤੋਂ ਫੋਨ ਕਰਾਤਾ, ਕਹਿੰਦੀ ਇਹ ਜਾਂਦੀ ਨਹੀਂ, ਜਵਾਬ ਦਵਾਤਾ। ਹੁਣ ਮੈਨੂੰ ਤਾਂ ਉਹ ਉਡੀਕਦੇ ਹੋਣਗੇ ਆਪਾਂ ਨੂੰ, ਨਾਲ ਤੈਨੂੰ ਉਹਨਾਂ ਨੇ ਸਪੈਸ਼ਲ ਕਿਹਾ ਸੀਗਾ।
ਮੈਂ ਤੈਨੂੰ ਦੱਸਾਂ, ਆ ਜਿਹੜਾ ਆਹ ਕੰਮ ਚੱਲਦਾ ਹੈਗਾ, ਡੁੱਬਦੇ ਨੇ ਬੱਚੇ, ਤਿਰ ਗਏ, ਮਈਆਂ ਤਿਰ ਗਈਆਂ, ਸਾਰਾ ਪਰਿਵਾਰ ਜਾਂਦਾ ਹੈ। ਇਹ ਆਪਾਂ ਪਿੰਡ 'ਚ ਸੇਵਾ ਦੇ ਨਹੀਂ ਸਕਦੀਆਂ? ਸ਼ਗਨ ਤਾਂ ਰੋਜ਼ ਹੀ ਆਉਂਦੇ ਜਾਂਦੇ ਨੇ। ਅੱਜ ਬਾਗਿਆ ਸਵੇਰੇ ਸਵੇਰੇ ਕਿਸੇ ਦਾ ਹੋਰ ਖੜਾ ਹੋ ਜੂ, ਕਿਸੇ ਦੇ ਭਤੀਜੇ ਦਾ ਹੋ ਜਾਊਗਾ, ਕਿਸੇ ਭਤੀਜੀ ਦਾ ਹੋਰ ਹੋ ਜਾਊਗਾ। ਮੈਂ ਤਾਂ ਇੱਧਰ ਲੈ ਕੇ ਚੱਲੂੰਗੀ ਤੈਨੂੰ ਸੇਵਾ 'ਚ, ਸਿੱਧੀ ਹੋ ਜਾ।
ਭੈਣੇ ਉਹ ਗੁੱਸੇ ਹੋ ਜਾਣਗੇ ਮੇਰੇ ਨਾਲ।
ਹੋ ਜਾਣ ਦੇ। ਫੋਨ ਕਰਦੇ ਵੀ ਭਾਈ ਸਾਨੂੰ ਤਾਂ ਆਹ ਸੇਵਾ ਲੱਗ ਗਈ, ਅੱਜ ਤਾਂ ਪਿੰਡ 'ਚ ਆਟਾ ਦਾਣਾ ਇਕੱਠਾ ਕਰ ਦੇਂਗੇ, ਸਾਡੇ ਤਾਂ ਕੋਈ ਨਹੀਂ ਆਂਦਾ, ਬੰਦੇ ਵੀਹ ਪੱਚੀ ਤਾਂ ਗਏ ਉੱਧਰ ਟੋਕਾ ਕਰ ਦੇਣਗੇ, ਫਫੜੀ ਮੱਕ ਮਿਲ ਗਿਆ ਵੀ ਅਸੀਂ ਪਿੰਡ 'ਚੋਂ ਰਾਸ਼ਨ ਇਕੱਠਾ ਕਰਕੇ ਬੁੜੀਆਂ ਨੇ ਸਾਡੇ ਨਾਲ ਪੰਦਰਾਂ, ਬਾਕੀ ਬੰਦੇ ਨੇਗੇ। ਅੱਜ ਤਾਂ ਟਰਾਲੀਆਂ ਭਰ ਕੇ ਰਾਸ਼ਨ ਦੀਆਂ ਭੇਜਣੀਆਂ ਨੇ, ਮਰਦਿਆਂ ਦੇ ਮੂੰਹ 'ਚ ਟੁੱਕ ਪਾਉਣਾ ਹੈਗਾ।
ਮੇਰੀ ਗੱਲ ਸੁਣ ਭੈਣੇ, ਤੁਸੀਂ ਕਰ ਲਓ ਰਾਸ਼ਨ ਇਕੱਠਾ, ਮੇਰੇ ਤਾਂ ਪੇਕੇ ਰੁੱਸ ਜਾਣਗੇ ਹੈ, ਸਾਰੀ ਉਮਰ ਦੇ ਪੇਕੇ ਹੁੰਦੇ ਨੇਗੇ, ਉਹ ਟੁੱਟ ਜਾਣਗੇ ਮੇਰੇ ਨਾਲੋਂ ਤਾਂ ਮੈਂ ਕੀ ਕਰੂੰਗੀ ਫਿਰ?
ਨਾ ਮੇਰੀ ਗੱਲ ਸੁਣ, ਪੇਕੇ ਤਾਂ ਕੱਲੇ ਇੱਕ ਘਰ ਟੁੱਟੂਗਾ, ਇਹ ਪੰਜਾਬ ਟੁੱਟੂਗਾ ਆਪਣੇ ਨੂੰ। ਤੂੰ ਅਕਲ ਤੋਂ ਅਕਲ ਤੇ ਮਾਰ ਹੱਥ, ਸਮਝ ਲੈ ਲੈ ਆਪਾਂ ਇੱਧਰ ਸੇਵਾ 'ਚ ਚੱਲਾਂਗੇ, ਕੁਛ ਨਹੀਂ ਹੁੰਦਾ, ਟੁੱਟਦੇ ਨੇ ਟੁੱਟ ਜਾਣ ਦੇ। ਉਹ ਤਾਂ ਪੇਕੇ ਦਾ ਟੁੱਟਦੀ ਰਹਿੰਦੇ ਨੇ, ਕਦੇ ਰੁੱਸ ਜਾਂਦੇ ਨੇ ਕਦੇ ਉਹ। ਜਦੋਂ ਆਹ ਗੱਲ ਸੁਣ ਲਈ ਨਾ ਉਹਨਾਂ ਨੇ ਵੀ ਸੇਵਾ 'ਚ ਗਏ ਨੇ, ਅੰਨਦਾਣਾ ਇਕੱਠਾ ਕਰਦੇ ਨੇ ਲੋਕਾਂ ਵਾਸਤੇ, ਹੈ ਧਰਮ ਵਾਸਤੇ, ਤੈਨੂੰ ਕੁਛ ਨਹੀਂ ਕਹਿੰਦੇ ਪੇਕੇ।
ਭੈਣੇ, ਆ ਮੁੰਡੇ ਦੇ ਵਿਆਹ ਵੇਲੇ ਨਾ ਉਹ ਚਾਰ ਪੰਜ ਦਿਨ ਪਹਿਲਾਂ ਆ ਗਏ ਸੀ, ਮੈਨੂੰ ਆਖਣਗੇ ਵੀ ਤੈਨੂੰ ਸਾਡੇ ਜਵਾਕਾਂ ਦਾ ਕੋਈ ਚਾਅ ਹੀ ਨਾ ਹੋਇਆ ਸ਼ਗਨ ਤੇ ਆਉਣ ਦਾ, ਤੇ ਵੀ ਤੈਨੂੰ ਅਸੀਂ ਅੱਠ ਦਿਨ ਹੋ ਗਏ ਫੋਨ ਕਰਦਿਆਂ ਨੂੰ, ਤੂੰ ਹੁਣ ਤੁਰਤ ਪੈਰ ਘਰੇ ਬਹਿ ਗਈ।
ਤਾਈ, ਇਹ ਤੋਂ ਐਂ ਪੁੱਛ, ਜਦੋਂ ਮੇਰਾ ਵਿਆਹ ਸੀਗਾ ਉਦੋਂ ਕਿਹੜਾ ਹੜ੍ਹ ਆਏ ਸੀਗੇ? ਉਹ ਤਾਂ ਵਧੀਆ ਰੁੱਤਾਂ ਸੀ, ਉਹ ਤਾਂ ਸਾਰਾ ਪੰਜਾਬ ਖੁਸ਼ ਸੀਗਾ। ਹੁਣ ਤਾਂ ਲੋਕ ਅੱਧਾ ਪੰਜਾਬ ਤਾਂ ਡੁੱਬਿਆ ਬੈਠਾ ਬਿਪਤਾ 'ਚ ਹੈ। ਹੁਣ ਆਪਾਂ ਜਾਂਦੇ ਸੋਹਣੇ ਲੱਗਦੇ ਆਂ ਜੇ ਆਪਾਂ ਸੇਵਾ ਕਰਾਉਂਦੇ ਸੋਹਣੇ ਲੱਗਦੇ ਆਂ ਕਿ ਸਗਨਾਂ ਤੇ ਜਾਂਦੇ ਸੋਹਣੇ ਲੱਗਦੇ ਆਂਗੇ?
ਉਹਨਾਂ ਦੀ ਗੱਲ ਤਾਂ ਛੱਡ, ਤੂੰ ਮੇਰੇ ਤੇ ਤੂੰ ਮੇਰੇ ਨਾਲ ਤੋਂ ਰਾਸ਼ਨ ਇਕੱਠਾ ਕਰਾਉ। ਗੱਲ ਸੁਣਦੀ ਆ ਮੇਰੀ? ਜਦੋਂ ਉਹਨਾਂ ਦੇ ਆਪਣੇ ਜਵਾਕਾਂ ਦੇ ਸ਼ਗਨ ਪੈਗਾ, ਉਦੋਂ ਕੀ ਚੀਜ਼ ਸੀਗੀ? ਉਦੋਂ ਖੁਸ਼ੀ ਦੀ ਗੱਲ ਸੀਗੀ। ਮੈਨੂੰ ਵੀ ਉਦੋਂ ਦਾ ਹੀ ਪਤਾ, ਜਿੱਦੇ ਵੀਹ ਦਿਨ ਹੋ ਗਏ ਫੋਨ ਆਏ ਨੂੰ ਵੀ ਹਾਂ ਭਤੀਜੀ ਨੂੰ ਸ਼ਗਨ ਪੈਣਾ, ਭਤੀਜੀ ਨੂੰ ਸ਼ਗਨ ਪੈਣਾ। ਮੈਂ ਵੀ ਉਹਦੇ ਭਤੀਜੀ ਕਨੀਓ ਹੀ ਦੇਖਦੀ ਤੀ ਉਹਦੇ ਦੀ, ਮੇਰੇ ਕੋਈ ਨਹੀਂ ਨਿਗਾਹ ਚ ਆਉਂਦਾ ਸੀ। ਜਿੱਦਾਂ ਦੀ ਉਹ ਜਦੋਂ ਦੀ ਆਹ ਗੱਲ ਸੁਣੀ ਹੈ, ਬੌਲੀ ਮੇਰਾ ਪਾਣੀ ਬਣ ਗਿਆ ਸ- ਖੂਨ ਤੋਂ ਹੈ। ਇਹ ਛੱਡਾਂ ਗੱਲਾਂ, ਇਹ ਚੱਲ ਚੱਲੀਏ ਚ ਤੁਰ।
ਮੈਂ ਤਾਂ ਭੈਣੇ ਇਹਨਾਂ ਗੱਲਾਂ 'ਚ ਨਹੀਂ ਦਿੱਤਾ ਧਿਆਨ, ਮੈਂ ਤਾਂ ਅੱਠ ਦਿਨ ਹੋ ਗਏ ਤਿਆਰੀ ਕਰਦੀ ਨੂੰ ਵੀ ਸ਼ਗਨ ਤੇ ਜਾਊਂਗੀ, ਸ਼ਗਨ ਤੇ ਜਾਊਂਗੀ, ਇੱਧਰ ਤਾਂ ਮੈਂ ਧਿਆਨ ਹੀ ਨਹੀਂ ਦਿੱਤਾ। ਹੁਣ ਗੱਲ ਵੀ ਤੇਰੀ ਵੀ ਠੀਕ ਹੈ, ਹੈਨਾ, ਜਦੋਂ ਹੁਣ ਇੰਨੇ ਰੁੜ ਗਏ, ਔਖਾ ਤਾਂ ਬਹੁਤ ਹੈ, ਜਿਹੜੇ ਬੇਘਰ ਹੋ ਗਏ ਹੈ, ਜ਼ਮੀਨਾਂ ਰੁੜ ਗਈਆਂ, ਜਵਾਕ ਪਸ਼ੂ ਰੁੜ ਗਏ ਸਾਰੇ ਵਿੱਚ।
ਮਾਂ, ਆਪਣੇ ਤਾਂ ਦਸ ਦਿਨ ਹੀ ਹੋਇਆ ਮੀਂਹ ਪੈਂਦੇ ਨੂੰ, ਆਪਾਂ ਖੇ ਤਰਪਾਲਾਂ ਪਾ ਰੱਖੀਆਂ, ਬੁਰਾ ਹਾਲ ਆ ਵੀ ਸਾਡੀਆਂ ਫਸਲਾਂ ਮਰ ਗਈਆਂ, ਹਰੇ ਮਰ ਗਏ। ਕੋਈ ਕਹੀ ਜਾਂਦਾ ਮੈਂ ਬੀਜਿਆ ਸੀ ਵਿੱਘਾ, ਉਹ ਡੁੱਬ ਕੇ ਮਰ ਗਿਆ। ਤੇ ਜਿਨ੍ਹਾਂ ਦਾ ਦਰਿਆਵਾਂ ਦੇ ਵਿੱਚ ਸਾਰਾ ਕੁਝ ਹੀ ਰੁੜ ਗਿਆ, ਉਹ ਕੀ ਕਰਨਾ? ਆਪਾਂ ਨੂੰ ਤਾਂ ਉਹਨਾਂ ਦੇ ਨਾਲ ਖੜਨਾ ਚਾਹੀਦਾ। ਚੱਲ ਵਧੀਆ ਹੋਇਆ ਤੂੰ ਫੇਰ ਵੀ ਤਾਈ ਦੇ ਆਖੇ ਲਾ ਕੇ ਤੁਰੀ ਪਵੇਂਗੀ, ਮੈਨੂੰ ਤਾਂ ਤੂੰ ਤਾਈ ਦੀ ਵੀ ਨਹੀਂ ਮੰਨਣੀ।
ਚੱਲ ਚੱਲੋ ਭਾਈ, ਮੈਂ ਤਾਂ ਆਪਣਾ ਅਕਲ ਤੇ ਪੜਦਾ ਪੈ ਗਿਆ ਸੀ। ਚੱਲ ਚੱਕੋ ਸਮਾਨ, ਆਪਾਂ ਰਾਸ਼ਨ ਇਕੱਠਾ ਕਰੀਏ।
ਮਾਂ, ਰਹਿਣ ਦੇ ਤੂੰ, ਕਿਤੇ ਤੇਰਾ ਸ਼ਗਨ ਨਾ ਰਹਿ ਜੇ, ਨਹੀਂ ਤੂੰ ਪੇਕਿਆਂ ਨਾਲ ਨਾ ਟੁੱਟ ਜੇ। ਰਾਸ਼ਨ ਇਕੱਠਾ ਤਾਂ ਮੈਂ ਹੀ ਕਰਾ ਲਿਆਉਂਗੀ।
ਨਹੀਂ ਵੀਰਪਾਲ, ਮੈਂ ਵੀ ਜਾਊਂਗੀ ਹੁਣ, ਮੈਨੂੰ ਵੀ ਮਾੜਾ ਜਿਹਾ ਅਹਿਸਾਸ ਹੋ ਗਿਆ ਵੀ ਦੇਖੀ ਇੰਨੇ ਦੁਖੀ ਹੋਏ ਪਏ ਨੇ ਲੋਕ।
ਜਿਹੜਾ ਮਾੜੇ ਤੋਂ ਮਾੜਾ ਬੰਦਾ ਵੀ ਸੀਗਾ ਨਾ, ਉਹ ਵੀ ਉੱਥੇ ਫਿਰਦਾ ਹੈ, ਜਿਹਨੂੰ ਸਾਰੇ ਲੋਕ ਸੋਸ਼ਲ ਮੀਡੀਆ ਤੇ ਲਾਹਨਤਾਂ ਪਾਉਂਦੇ ਸੀਗੇ ਵੀ ਇਹ ਐਡਾ ਮਾੜਾ, ਇਹ ਐਡਾ ਮਾੜਾ, ਉਹ ਵੀ ਹੜ੍ਹ ਪੀੜਤਾਂ ਦੀ ਮਦਦ ਕਰਨ ਵਾਸਤੇ ਆ ਗਿਆ। ਆਪਾਂ ਉਹਨਾਂ ਜਿੰਨੇ ਮਾੜੇ ਤਾਂ ਨਹੀਂ ਹੈਗੇ, ਆਪਾਂ ਤਾਂ ਫੇਰ ਵੀ ਗੁਰੂ ਨਾਲ ਜੁੜੇ ਹੋਏ ਹੈਗੇ।
ਉਹ ਚਲੋ ਬਾਈ ਫਿਰ ਹੁਣ ਆਪਾਂ ਬਾਹਲੀ ਲੇਟ ਹੋਈ ਜਾਂਦੇ, ਚੱਲੀਏ ਆਪਾਂ।
ਹੋਰ ਚਲੋ ਬੇਬੇ।
ਚਲੋ ਭਾਈ ਫਿਰ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।